ਕਹਿੰਦੇ ਤੁਹਾਨੂੰ ਅਮੀਰ ਕਰ ਦਾਂਗੇ, ਸਾਡੀ ਹੋਈ ਜ਼ਮੀਨ ਪੰਜ ਪੰਜ ਕਰੋੜ ਦੀ ਹੈ ਆ, ਸਾਡੇ ਹੁਣ ਬਾਰਾਂ ਕਰੋੜ ਦਾ ਸੌਦਾ ਹੋਇਆ ਈਸੇ ਵਾਲੇ ਪਿੰਡ 'ਚ, ਤੇ ਸਾਨੂੰ ਕੀ ਲੋੜ ਆ ਅਸੀਂ ਚਾਰ ਦੀ ਕਿਉਂ ਦਈਏ? ਐਨ ਆਰ ਆਈ ਤਾਂ ਹੁਣ ਸਾਡੇ ਤੇ ਹੱਸਦੇ ਨੇ ਵੀ ਫੜ ਲਿਆ ਬਾਂਸ ਜਾ ਕੇ ਪੰਜਾਬ, ਹੁਣ ਉਹ ਬਾਂਸ ਫੜੀ ਬੈਠੇ ਆ ਅਸੀਂ, ਸੋਚੀ ਜਾਂਦੇ ਆ ਵੀ ਇੱਧਰ ਵੀ ਪੈਸਾ ਲਾ ਲਿਆ।
ਐਨ ਆਰ ਆਈਜ਼ ਦੇ ਲਈ ਤਾਂ ਪੰਜਾਬ ਸਰਕਾਰ ਦੇ ਵੱਲੋਂ ਉਪਰਾਲੇ ਬਹੁਤ ਕੀਤੇ ਗਏ ਸੀ ਕਿ ਰਜਿਸਟਰੀਆਂ ਨੂੰ ਲੈ ਕੇ ਹੋਵੇ ਜਾਂ ਹੋਰ ਬਾਕੀ ਚੀਜ਼ਾਂ ਹੋ ਕੇ, ਦੇਖਿਆ ਹੋਣਾ ਪਿੱਛੇ ਜੇ ਤੁਸੀਂ, ਉਹ ਤੁਹਾਨੂੰ ਉਪਰਾ ਜਿਹੜੇ ਉਪਰਾਲੇ ਕੀਤੇ ਚੰਗੇ ਨਹੀਂ ਲੱਗੇ ਹੈਗੇ?
ਓ ਕਿ ਕਿਹੜੇ ਉਪਰਾਲੇ?
ਲੱਗਦਾ ਨਹੀਂ ਕੁਝ ਹੈਗੇ।
ਮੇਰੀ ਤਾਂ ਪੀ ਆਰ ਸਾਲ ਖੰਡ ਦੀ ਰਹਿ ਗਈ, ਠੀਕ ਆ ਜੀ, ਮੇਰੀ ਤਾਂ ਖਤਮ, ਰਿਕਾਰਡਡ ਆ ਇਹ ਗੱਲ, ਕੋਈ ਉੱਦਾਂ ਹੀ ਧੂੜ 'ਚ ਟੱਟੂ ਨਹੀਂ। ਤੇ ਪਰ ਬਹੁਤੇ ਐਨ ਆਰ ਆਈ ਆ ਜਿਹੜੇ ਉਹ ਆਪਦੀਆਂ ਜ਼ਮੀਨਾਂ ਵੇਚ ਕੇ ਉੱਥੇ ਜਾਣਗੇ ਜਿੱਦਣ ਇਹ ਪਾਲਿਸੀ ਰੱਦ ਹੁੰਦੀ ਆ। ਇਹਨਾਂ ਨੇ ਤਾਂ ਵਿਚਾਰਿਆਂ ਨੇ ਉਹ ਵੀ ਕੱਢ ਦੇਣੇ ਆ ਜਿਹੜੇ ਆਪਦੇ ਮਾਂ ਪਿਓ ਕਰਕੇ ਪੰਜਾਬ 'ਚ ਬੈਠੇ ਸੀ ਨਾ, ਉਹ ਵੀ ਬੱਚੇ ਉੱਜੜ ਜਾਣਗੇ, ਉਹ ਵੀ ਲੋਕ ਤੁਰ ਜਾਣਗੇ ਵਾਪਸ। ਪਹਿਲਾਂ ਬਾਦਲ ਸਾਹਿਬ ਉਹਨਾਂ ਨੂੰ ਕੀ ਕੁਛ ਹੋਇਆ, ਕਿੱਕਲੀਆਂ ਪਈਆਂ, ਮੈਂ ਕਹਿੰਦਾ ਵੀ ਉਹ ਧੰਨ ਦੇ ਸੀ ਬੰਦੇ ਜਿਹੜਾ ਇਹਨਾਂ ਨੇ ਇਹ ਸਹਿ ਲਿਆ। ਜੇ ਮੇਰੀ ਘਰ ਵਾਲੀ ਨੂੰ ਕੋਈ ਐਂ ਕਿਸੇ ਨੇ ਕਿੱਕਲੀ ਪਾਈ ਹੁੰਦੀ, ਮੈਂ ਉਹਦੀ ਇਹੋ ਜਿਹੀ ਬੱਦਰੀ ਬਣਾਉਂਦਾ। ਮੈਂ ਕਹਿੰਦਾ ਯਾਰ ਧੰਨ ਨੇ ਬੰਦੇ ਉਹ, ਠੀਕ ਨਹੀਂ? ਹੁਣ ਤਾਂ ਸਾਨੂੰ ਉਹੀ ਚੰਗੇ ਲੱਗਣ ਲੱਗ ਗਏ। ਠੀਕ ਆ ਜੀ, ਜੋ ਤੁਸੀਂ ਕਹਿੰਦੇ ਸੀ ਇੱਕ ਵਾਰੀ ਆਪਣੀਆਂ ਵੀਡੀਓ ਪੁਰਾਣੀਆਂ ਚੱਕ ਕੇ ਦੇਖੋ ਵੀ ਤੁਹਾਡੇ ਬਿਆਨ ਕੀ ਸੀ। ਸਾਨੂੰ ਰੀਅਲ 'ਚ ਲੱਗਦਾ ਸੀ ਬਈ ਵੀ ਆਈ ਪੀ ਕਲਚਰ ਖਤਮ ਹੋਊਗਾ, ਪਰ ਹੁਣ ਅਸੀਂ ਜਦੋਂ ਕਿਤੇ ਜਾਂਦੇ ਹਾਂ, ਤੁਹਾਡਾ ਕਾਫਲਾ ਲੰਘਦਾ, ਉਹੀ ਮਿੱਟੀ ਸਾਡੇ ਮੂੰਹਾਂ 'ਤੇ ਫੇਰ ਹੁੰਦੀ ਹੈ ਜੋ ਪਹਿਲਾਂ ਵਾਲੀਆਂ ਸਰਕਾਰਾਂ ਦੀ ਹੁੰਦੀ ਸੀ। ਪਰ ਸਾਨੂੰ ਆਮ ਆਦਮੀ ਪਾਰਟੀ 'ਤੇ ਬਹੁਤ ਵਿਸ਼ਵਾਸ ਸੀ ਬਈ ਮਤਲਬ ਬਦਲਾਅ ਹੋਊਗਾ, ਹਰੇਕ ਦੀ ਸੁਣਵਾਈ ਹੋਊਗੀ। ਅਸੀਂ ਉਦੋਂ ਬਾਅਦ ਇੱਥੇ ਰਹਿਣ ਦਾ ਫੈਸਲਾ ਤਾਂ ਹੀ ਕੀਤਾ ਸੀ। ਆਮ ਆਦਮੀ ਤਾਂ ਪਿੰਡਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲੂਗੀ। ਯਾਰ ਸਾਡੇ ਸੱਥ 'ਚ ਸਾਲਾ ਕਦੇ ਚੱਲ ਆ ਦੇਖਿਆ ਨਹੀਂ ਮੈਂ ਬਈ ਸਰਕਾਰ ਚੱਲਦੀ, ਸੱਥ 'ਚ ਤਾਂ ਮੈਂ ਤਾਸ਼ ਹੀ ਚੱਲਦੀ ਦੇਖਦਾ। ਕਿਹੜੇ ਪਿੰਡ 'ਚੋਂ ਚੱਲਦੀ ਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਪਿੰਡ ਜਾਈਏ ਦੇਖ ਲਈਏ, ਸਾਨੂੰ ਵੀ ਮਾਣ ਹੋਵੇ, ਠੀਕ ਨੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਇਸ ਦੇ ਫਾਇਦੇ ਗਿਣਾਉਂਦੀ ਨਜ਼ਰ ਆ ਰਹੀ ਹੈ ਕਿ ਇਸ ਦੇ ਫਾਇਦੇ ਬਹੁਤ ਨੇ ਔਰ ਬਹੁਤ ਸਾਰੇ ਕਿਸਾਨ ਨੇ ਜਿਹੜੇ ਇਸ ਪਾਲਿਸੀ ਦੇ ਤਹਿਤ ਆਪਣੀ ਜ਼ਮੀਨ ਦੇਣਾ ਚਾਹੁੰਦੇ ਨੇ। ਲੇਕਿਨ ਦੂਸਰੇ ਪਾਸੇ ਐਨ ਆਰ ਆਈਜ਼ ਦੀ ਗੱਲ ਕੀਤੀ ਜਾਵੇ ਤਾਂ ਐਨ ਆਰ ਆਈਜ਼ ਨੇ ਉਹ ਕੀ ਸੋਚਦੇ ਨੇ ਇਸ ਦੇ ਬਾਰੇ, ਇਹਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਨੇ ਜਿਨ੍ਹਾਂ ਦੀ ਕਰੋੜਾਂ ਦੀ ਜ਼ਮੀਨ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਨੇ ਔਰ ਕਈ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਉਹ ਐਨ ਆਰ ਆਈਜ਼ ਦੀ ਵੀ ਹੋ ਸਕਦੀ ਹੈ। ਪਰ ਲੇਕਿਨ ਇਸ 'ਤੇ ਐਨ ਆਰ ਆਈ ਸੋਚਦੇ ਕੀ ਨੇ, ਗੱਲਬਾਤ ਕਰਦੇ। ਸਾਡੇ ਨਾਲ ਇੱਕ ਵੀਰ ਮੌਜੂਦ ਨੇ ਜੋ ਕਿ ਕੈਨੇਡਾ ਤੋਂ ਆਏ ਹੋਏ ਨੇ। ਬਾਈ ਜੀ, ਜਿਸ ਤਰੀਕੇ ਨਾਲ ਚੱਲਦੀ ਪਈ ਹੈ ਇਸ ਪਾਲਿਸੀ ਦੀ ਗੱਲ, ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਕਿਸਾਨ ਕਹਿ ਰਹੇ ਸਾਨੂੰ ਇਹ ਪਾਲਿਸੀ ਨਹੀਂ ਚਾਹੀਦੀ ਹੈਗੀ। ਕਦੇ ਸੋਚ ਕੇ ਆਏ ਸੀਗੇ ਵੀ ਖੇਤੀ ਕਰਨੀ ਹੈ ਤੇ ਅੱਜ ਵਿਰੋਧ ਕਰਨ ਦੇ ਲਈ ਨਾਲ ਜੁੜਨਾ ਪੈ ਰਿਹਾ?
ਬਿਲਕੁਲ ਬਾਈ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ। ਅਤੇ ਬਿਲਕੁਲ ਅਸੀਂ ਸੋਚਦੇ ਹੁੰਦੇ ਸੀ ਬਾਈ ਕਿਤੇ ਵੀ ਪਹਿਲਾਂ ਇੱਥੋਂ ਸੋਚਦੇ ਸੀ ਵੀ ਕਦੋਂ ਕੈਨੇਡਾ ਜਾਈਏ, ਫਿਰ ਉੱਥੇ ਪਹੁੰਚਦੇ ਹਾਂ ਅਸੀਂ, ਉਸ ਤੋਂ ਬਾਅਦ ਸਰਕਾਰਾਂ ਦੇ ਹਾਲਾਤ ਸਭ ਨੂੰ ਪਤਾ ਹੀ ਆ। ਤਾਂ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਅਤੇ ਆਮ ਆਦਮੀ ਪਾਰਟੀ ਹੋਂਦ 'ਚ ਆਈ, ਉਸ ਤੋਂ ਬਾਅਦ ਸਾਨੂੰ ਵੀ ਲੱਗਿਆ ਵੀ ਸ਼ਾਇਦ ਕੁਛ ਬਦਲਾਅ ਹੋਊਗਾ। ਮੈਂ, ਮੇਰਾ ਕਜ਼ਨ ਅਤੇ ਇੱਕ ਸਾਡੇ ਪਿੰਡ ਦਾ ਮੁੰਡਾ ਹੋਰ, ਅਸੀਂ ਇੱਕ ਪਿੰਡ ਦੇ ਹੀ ਤਿੰਨ ਜਣੇ ਟੋਰਾਂਟੋ ਤੋਂ ਆਏ ਹਾਂ ਔਰ ਅਸੀਂ ਖੇਤੀ ਸ਼ੁਰੂ ਕੀਤੀ ਹੈ। ਅਤੇ ਪਰ ਇਹਨਾਂ ਦਾ ਜਿਹੜੇ ਹਿਸਾਬ ਨਾਲ ਹੁਣ ਪਾਰਟੀ ਦਾ ਚੱਲਦਾ ਪਿਆ ਸਿਸਟਮ, ਉਹਦੇ ਤਾਂ ਬਿਲਕੁਲ ਹੀ ਅਸੀਂ ਬਰਖਲਾਫ ਹਾਂ ਔਰ ਨਾ ਹੀ ਸਾਡੀ ਸਮਝ ਤੋਂ ਪਰੇ ਹੈ ਇਹ ਗੱਲ ਵੀ ਇਹ ਕਾਹਦੇ ਲਈ ਆ, ਕਿਉਂ ਆ।
ਨਹੀਂ, ਤੁਸੀਂ ਆਏ ਸੀਗੇ ਖੇਤੀ ਦੇ ਲਈ ਵੀ ਆਏ ਸੀ ਵੀ ਖੇਤੀ ਵੀ ਕਰਨੀ ਹੈ ਤਿੰਨੇ ਜਣਿਆਂ ਨੇ?
ਰੀਜ਼ਨ ਸਾਡਾ ਕੋਈ ਵੀ ਸੀ, ਕਾਰਨ ਕੋਈ ਵੀ ਬਣਿਆ, ਪਰ ਅਸੀਂ ਉਦੋਂ ਬਾਅਦ ਅਸੀਂ ਪਿਤਾ ਪੁਰਖੀ ਕਿੱਤੇ ਨੂੰ ਚੁਣਿਆ। ਸਾਡੇ ਚਲੋ ਘਰ 'ਚ ਨਹੀਂ ਖੇਤੀਬਾੜੀ ਕਰਦੇ, ਸਾਡੇ ਪਿੰਡ ਦੇ ਨਾਲ ਜਿਹੜੇ ਸੱਜਣ ਨੇ ਉਹ ਉਹ ਖੇਤੀਬਾੜੀ ਬਹੁਤ ਵਧੀਆ ਤਰੀਕੇ ਕਰਦੇ ਆ। ਉਹਨਾਂ ਨੂੰ ਦੇਖ ਕੇ ਸਾਨੂੰ ਵੀ ਲੱਗਿਆ ਬਈ ਸਾਨੂੰ ਇਹ ਧੰਦਾ ਅਪਣਾਉਣਾ ਚਾਹੀਦਾ, ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਅਤੇ ਅਸੀਂ ਸੰਤੁਸ਼ਟ ਹਾਂ ਔਰ ਸਾਰੇ ਮੁੰਡੇ ਬਹੁਤ ਵਧੀਆ ਕਰ ਰਹੇ ਆ। ਹੁਣ ਕਈ ਬੰਦੇ ਪਿੱਟਦੇ ਆ ਵੀ ਖੇਤੀ 'ਚ ਕੁਛ ਬਚਦਾ ਨਹੀਂ, ਘਾਟੇ 'ਚ ਆ, ਕੋਈ ਖੁਦਕੁਸ਼ੀਆਂ ਕਰਦੇ ਆ, ਪਰ ਮੇਰੇ ਪਿੰਡ 'ਚ ਇੱਦਾਂ ਦਾ ਕੁਛ ਨਹੀਂ। ਮੇਰੇ ਪਿੰਡ 'ਚ ਤਾਂ ਮੁੰਡੇ ਜ਼ੀਰੋ ਤੋਂ ਸ਼ੁਰੂ ਹੋ ਕੇ ਅੱਜ ਬਹੁਤ ਵਧੀਆ ਆਪਦੀ ਜ਼ਿੰਦਗੀ ਬਸਰ ਕਰ ਰਹੇ ਸੀ। ਪਰ ਅੱਜ ਜਦੋਂ ਸਰਕਾਰ ਦਾ ਫਰਮਾਨ ਆਉਂਦਾ ਜ਼ਮੀਨਾਂ ਵਾਲਾ, ਉਦੋਂ ਬਾਅਦ ਇੱਕਦਮ ਹੀ ਤਖਤਾ ਹੀ ਪਲਟ ਗਿਆ ਬਈ।
ਜਿਵੇਂ ਤੁਸੀਂ ਖੁਦਕੁਸ਼ੀ ਦੀ ਗੱਲ ਕਰਦੇ ਪਏ ਹੋ, ਕਿਸਾਨ ਜਿਹਨੇ ਕਰਜ਼ਾ ਚੜ੍ਹਿਆ ਹੋਇਆ ਖੁਦਕੁਸ਼ੀ ਕਰ ਲੈਂਦੇ ਨੇ। ਜਿਸ ਤਰੀਕੇ ਦੇ ਨਾਲ ਹੁਣ ਪਾਲਿਸੀ ਦੀ ਗੱਲ ਚੱਲਦੀ ਹੈ, ਕਿਸਾਨਾਂ ਦਾ ਵੀ ਇਹ ਵੀ ਕਹਿਣਾ ਵੀ ਜੇ ਸਾਡਾ ਤਾਂ ਮਰਨ ਹੋਇਆ ਪਿਆ ਵਾ, ਵੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਜੇ ਕਿਸੇ ਤਰੀਕੇ ਨਾਲ ਅਕਵਾਇਰਿੰਗ ਹੁੰਦੀ ਹੈ ਤਾਂ ਇਹ ਮਾਹੌਲ ਬਣ ਸਕਦਾ ਹੈ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਵਾਲਾ?
ਇਹ ਤਾਂ ਹੋ ਹੀ ਨਹੀਂ ਸਕਦਾ ਬਾਈ, ਇਹ ਇੱਕ ਇੰਚ ਵੀ ਐਕਵਾਇਰ ਕਰ ਸਕਣ। ਮੈਨੂੰ ਤਾਂ ਨਹੀਂ ਲੱਗਦਾ ਵੀ ਲੋਕ ਮਰਨਾ ਪਸੰਦ ਕਰਨਗੇ ਪਰ ਜ਼ਮੀਨ ਆਪਣੀ ਨਹੀਂ ਦੇਣਗੇ। ਹੁਣ ਇਹ ਗੱਲ ਕਰਦੇ ਆ ਕੰਪਨੀਆਂ ਦੀ ਵੀ ਕੰਪਨੀਆਂ ਨੂੰ ਵੀ ਜ਼ਿਮੀਂਦਾਰ ਕਿਸਾਨ ਜ਼ਮੀਨ ਆਪਣੀ ਵੇਚ ਰਹੇ ਆ। ਸਾਡੇ ਪਿੰਡ ਦੀ ਲਾ ਲਓ ਵੀ ਇੱਕ ਕੰਪਨੀ ਆਉਂਦੀ ਆ ਮੇਰਾ, ਠੀਕ ਆ ਜੀ, ਉਹਨਾਂ ਨੇ ਪਹਿਲਾਂ ਪਿੰਡ 'ਚ ਆਪਦਾ ਵਿਸ਼ਵਾਸ ਬਣਾਇਆ, ਪਿੰਡ 'ਚ ਵਿਚਰੇ, ਅਸੀਂ ਵੀ ਉਹਨਾਂ ਨੂੰ ਆਪਦੀ ਪੈਲੀ ਦਿੱਤੀ ਆ, ਹੈ ਨਾ। ਤਾਂ ਉਹਨਾਂ ਨੇ ਉਹਨਾਂ ਨਾਲ ਇਹ ਕੰਪੇਅਰ ਕਰਦੇ ਆਮ ਆਦਮੀ ਪਾਰਟੀ, ਅਸੀਂ ਤਾਂ ਉਹਨਾਂ ਨੂੰ ਪਹਿਲਾਂ ਰਜਿਸਟਰੀਆਂ ਵੀ ਕਰਾਤੀਆਂ ਸੀ, ਪੈਸਾ ਵੀ ਇਸ ਤੋਂ ਬਾਅਦ ਚ ਲਿਆ। ਅਤੇ ਇੱਕ ਪਾਸੇ ਹੁਣ ਸਾਨੂੰ ਸਰਕਾਰ ਕਵੇ ਵੀ ਜ਼ਮੀਨ ਦੇ ਦਿਓ, ਅਸੀਂ ਨਹੀਂ ਦਿੰਦੇ। ਪਹਿਲਾਂ ਤੁਸੀਂ ਆਪਣੇ ਭਗਵੰਤ ਮਾਨ ਸਾਹਿਬ ਆਪਦੇ ਪਹਿਲਾਂ ਪਿੰਡ ਨੂੰ, ਕੋਈ ਵੀ ਮੁੱਖ ਮੰਤਰੀ ਹੋਊਗਾ ਆਪਦੇ ਹਲਕੇ ਬਾਰੇ ਸੋਚੂਗਾ, ਉਹ ਦੂਜੇ ਹਲਕਿਆਂ ਨੂੰ ਕਿਉਂ ਸੋਚ ਰਹੇ ਆ? ਉਹ ਪਹਿਲਾਂ ਆਪਦੇ ਪਿੰਡ 'ਚ ਇੱਕ ਕੋਈ ਮਾਡਲ ਬਣਾ ਕੇ ਦਿਖਾਉਣ, ਲੋਕਾਂ ਮੂਹਰੇ ਪੇਸ਼ ਕਰਨ, ਉਦੋਂ ਬਾਅਦ ਅਸੀਂ ਆਪ ਜਾਵਾਂਗੇ ਵੀ ਸਾਡੀ ਜ਼ਮੀਨ ਲੈ ਲਓ।
ਇਹਦਾ ਕੋਈ ਮਤਲਬ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਵੀ ਲੋਕ ਕਿਵੇਂ ਛੱਡ ਦੇਣਗੇ, ਘਰਾਂ ਦੇ ਨੰਬਰ ਵਿੱਚ ਨੇ ਮਕਾਨ। ਬੰਦਾ ਇੱਕ ਪੂਰੀ ਜ਼ਿੰਦਗੀ ਉਹਦੀ ਗੁਜ਼ਰ ਜਾਂਦੀ ਆ ਮਿਹਨਤ ਕਰਦੇ ਦੀ, ਫਿਰ ਬੰਦਾ ਇੱਕ ਮਕਾਨ ਬਣਾਉਂਦਾ। ਔਰ ਇਹ ਕਿਹੋ ਜਿਹਾ ਫਰਮਾਨ ਆ, ਇਹਨਾਂ ਨੇ ਕੀ ਦੇਖਿਆ? ਫਿਰ ਉਹ ਤੋਂ ਬਾਅਦ ਕਹਿੰਦੇ ਆ ਵੀ ਇੱਕ ਲੱਖ ਅਸੀਂ ਦੇਵਾਂਗੇ, ਹੁਣ ਇੱਕ ਲੱਖ 'ਤੇ ਪਹੁੰਚ ਗਏ ਵੀ ਉਹਨਾਂ ਨੂੰ ਸਾਲ ਦੀ ਰਿਟਰਨ ਦੇਵਾਂਗੇ, ਓਨਾ ਚਿਰ ਖੇਤੀ ਕਰ ਪਾਉਣਗੇ। ਸਰਕਾਰ ਮਤਲਬ ਹੁਣ ਪਚਾਸੀ ਸੌ ਕਰੋੜ ਦਾ ਕਰਜ਼ਾ ਲੈ ਕੇ ਹਟੀ ਹੈ, ਉਹਨਾਂ ਕੋਲੇ ਤਨਖਾਹਾਂ ਦੇਣ ਨੂੰ ਪੈਸੇ ਹੈਗੇ ਆ। ਰਹੀ ਗੱਲ ਜ਼ਿਮੀਂਦਾਰ ਦੀ, ਜ਼ਿਮੀਂਦਾਰ ਨੂੰ ਆਪ ਦਾ ਸੋਹਣੀ ਆਪਦੀ ਉਹ ਫਸਲ ਪੈਦਾ ਕਰ ਰਿਹਾ, ਸਾਰਾ ਕੁਛ ਵਧੀਆ, ਸਾਨੂੰ ਕੁਛ ਚਾਹੀਦਾ ਹੀ ਨਹੀਂ ਫ੍ਰੀ ਵਾਲਾ, ਸਾਨੂੰ ਸਾਡੀ ਜ਼ਮੀਨ ਹੀ ਦੇ ਦੇਣ, ਉਹੀ ਬਹੁਤ ਆ। ਹਾਂਜੀ,
ਇਹ ਮਤਲਬ ਡਰ ਹੈਗਾ ਵਾ ਜਿਹੜਾ ਕਿਸਾਨਾਂ ਨੂੰ ਵੀ ਕਿਤੇ ਜ਼ਮੀਨ ਸੱਚਮੁੱਚ ਐਕਵਾਇਰ ਨਾ ਹੋ ਜਾਵੇ, ਵੀ ਇਹ ਡਰ ਬਣਿਆ ਹੋਇਆ ਹਲੇ ਵੀ?
ਡਰ ਤਾਂ ਵੀਰੇ ਹੁੰਦਾ ਹੀ ਆ, ਹੁਣ ਜਿਹੜਾ ਬੰਦਾ ਖੇਤੀਬਾੜੀ ਕਰਦਾ, ਜ਼ਮੀਨ 'ਤੇ ਨਿਰਭਰ ਆ, ਉਹਨੂੰ ਡਰ ਤਾਂ ਹੋਊਗਾ ਹੀ, ਪਰ ਨਹੀਂ ਦੇਣਗੇ ਲੋਕ। ਅਣਖ ਹਜੇ ਬਾਕੀ ਹੈਗੀ ਆ ਪੰਜਾਬ ਦੀ। ਪਹਿਲਾਂ ਤੁਸੀਂ ਦੇਖੋ ਦਿੱਲੀ ਧਰਨੇ 'ਚ ਵੀ ਮੰਨ ਲਓ ਸਾਰਿਆਂ ਨੇ ਦੇਖ ਹੀ ਲਈ ਆ ਨਾ ਜੁਰਤ, ਅਤੇ ਠੀਕ ਆ ਥੋੜ੍ਹੇ ਜਿਹੇ ਲੋਕ ਸ਼ਰੀਫ ਨੇ, ਕਈ ਵਾਰੀ ਪਿੱਛੇ ਲੱਗ ਜਾਂਦੇ ਆ, ਪਰ ਇੰਨੇ ਪਾਗਲ ਨਹੀਂ ਹੈਗੇ ਵੀ ਆਪਦੀਆਂ ਜ਼ਮੀਨਾਂ ਦੇ ਦੇਣਗੇ। ਕਾਹਦੇ ਪਿੱਛੇ? ਚਲੋ ਤੁਸੀਂ ਜ਼ਮੀਨ ਲੈਣੀ ਆ, ਜਿਹੜੇ ਵੇਚਣਾ ਚਾਹੁੰਦੇ ਆ ਉਹਨਾਂ ਨੂੰ ਉਹਨਾਂ ਦਾ ਪੂਰਾ ਦਾਮ ਦਿਓ। ਕਹਿੰਦੇ ਤੁਹਾਨੂੰ ਅਮੀਰ ਕਰ ਦਾਂਗੇ, ਸਾਡੀ ਹੋਈ ਜ਼ਮੀਨ ਪੰਜ ਪੰਜ ਕਰੋੜ ਦੀ ਆ, ਆ ਸਾਡੇ ਹੁਣ ਬਾਰਾਂ ਕਰੋੜ ਦਾ ਸੌਦਾ ਹੋਇਆ ਈਸੇ ਵਾਲੇ ਪਿੰਡ 'ਚ, ਅਤੇ ਸਾਨੂੰ ਕੀ ਲੋੜ ਆ ਅਸੀਂ ਚਾਰ ਦੀ ਕਿਉਂ ਦਈਏ? ਠੀਕ ਆ ਜੀ, ਕਿੰਨੀਆਂ ਇਹਨਾਂ ਦੇ ਅਸੀਂ ਵਾਅਦੇ ਦਲੀਲਾਂ ਸੁਣੀਆਂ ਕੈਨੇਡਾ 'ਚ, ਕਿੰਨਾ ਕੁ ਸਾਨੂੰ ਲੱਗਦਾ ਸੀ ਵੀ ਪੰਜਾਬ ਹੁਣ ਬਦਲੂਗਾ, ਪਰ ਉੱਥੇ ਦਾ ਉੱਥੇ ਹੀ ਆ, ਉਦੋਂ ਪਿੱਛੇ ਹੀ ਗਏ ਹਾਂ ਅਸੀਂ, ਕੁਛ ਅੱਗੇ ਤਾਂ ਵੱਧ ਨਹੀਂ ਰਹੇ।
ਐਨ ਆਰ ਆਈਜ਼ ਦੇ ਜਿਹੜੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਤੁਹਾਡੇ ਸਾਥੀਆਂ ਨਾਲ ਕਰਦੇ ਹੋਵੋਗੇ, ਕੀ ਗੱਲਬਾਤ ਹੁੰਦੀ ਹੈ ਜਦੋਂ ਕੈਨੇਡਾ ਗੱਲ ਕਰਦੇ ਹੋ ਦੋਸਤਾਂ ਦੇ ਨਾਲ ਇਸ ਪਾਲਿਸੀ ਨੂੰ ਲੈ ਕੇ ਜਾਂ ਜ਼ਮੀਨਾਂ ਨੂੰ ਲੈ ਕੇ?
ਪਾਲਿਸੀ ਨੂੰ ਲੈ ਕੇ ਹੁਣ ਤਾਂ ਬਾਈ ਸਾਡੇ 'ਤੇ ਹੱਸ ਹੀ ਰਹੇ ਆ। ਪਹਿਲਾਂ ਜਦੋਂ ਅਸੀਂ ਆਏ ਸੀ ਨਾ, ਹਰੇਕ ਬੰਦੇ ਦੇ ਦਿਲ 'ਚ ਸੀਗਾ ਵੀ ਮੈਂ ਪੰਜਾਬ ਆਪਦੀ ਕੈਨੇਡੀਅਨ ਲਾਈਫ ਨੂੰ ਕਿਵੇਂ ਸੈੱਟ ਕਰਾਂ, ਆਪਦੇ ਘਰ-ਬਾਰ ਨੂੰ ਕਿਵੇਂ ਕਰਨਾ ਮੈਨੇਜ, ਵੀ ਮੈਂ ਪੰਜਾਬ ਕੀ ਮੁੜ ਪਾਊਂਗਾ ਜਾਂ ਕਿਵੇਂ ਮੁੜਾਂ। ਹਰੇਕ ਬੰਦਾ ਮੈਨੂੰ ਸਾਲ ਬਾਅਦ, ਪਹਿਲਾਂ ਉਹਨਾਂ ਲੱਗਦਾ ਸੀ ਵੀ ਲੋਕ ਜਾਂਦੇ ਆ ਪਿੱਛੇ ਮੁੜੇ ਆਉਂਦੇ ਆ, ਇਹ ਸੱਚ ਵੀ ਇਹ ਗੱਲ, ਮੁੜ ਪਿੱਛੇ ਕੈਨੇਡਾ ਵਾਪਸ ਚੱਲ ਜਾਂਦੇ ਸਾਲ ਬਾਅਦ। ਉਹਦਾ ਰੀਜ਼ਨ ਕੀ ਸੀ? ਆ ਕੇ ਉਹ ਕੁਛ ਫੁਕਰੇ ਲੋਕ ਸੀ, ਦਿਖਾਵਾ ਕਰਦੇ ਸੀ, ਠੀਕ ਆ ਜੀ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ, ਉਹ ਪੈਸਾ ਮੁੱਕ ਜਾਂਦਾ ਸੀ ਥੋੜ੍ਹੀ ਦੇਰ 'ਚ, ਉਹ ਮੁੜ ਜਾਂਦੇ ਸੀ। ਜਦੋਂ ਉਹਨਾਂ ਨੇ ਸਾਨੂੰ ਦੇਖਿਆ ਵੀ ਇਹ ਸਾਲ ਸਾਲ ਰਹਿ ਲਏ, ਸਾਨੂੰ ਬਹੁਤ ਮੈਸੇਜ ਆਏ, ਅਤੇ ਉਹਨਾਂ ਨੂੰ ਫਿਰ ਉਹਨਾਂ 'ਚੋਂ ਇੱਕ ਮੁੰਡਾ ਰਾਏਕੋਟ ਦਾ, ਸੇਖੋਂ ਹੀ ਆ ਉਹਦਾ ਸਰਨੇਮ, ਅਤੇ ਉਹਦੀ ਮੈਨੂੰ ਕਾਲ ਆਉਂਦੀ ਆ ਹੈਪੀ ਦੀ, ਕਹਿੰਦਾ ਵੀ ਸੇਖੋਂ ਕਾਲ ਕਰ, ਜ਼ਰੂਰੀ ਕੰਮ ਆ। ਚਲੋ ਮੈਂ ਉਹਦਾ ਮੈਸੇਜ ਤਿੰਨ ਮਹੀਨੇ ਬਾਅਦ ਰੀਡ ਕੀਤਾ ਅਤੇ ਉਹਨੂੰ ਕਾਲ ਕੀਤੀ। ਉਹਦਾ ਮੈਂ ਕਿਹਾ ਜਦੋਂ ਉਹਨੇ ਪੰਜਾਬ ਦੀ ਗੱਲ ਕੀਤੀ, ਪੰਜਾਬ ਆਉਣ ਦੀ, ਉਹਨੇ ਘਰ-ਬਾਰ ਸਭ ਕੁਛ ਆਪਦੀ ਮਿਹਨਤ ਨਾਲ ਕੈਨੇਡਾ 'ਤੇ ਇੱਧਰ ਬਣਾਇਆ। ਮੈਂ ਕਿਹਾ ਤੂੰ ਵੀ ਮੌਜੂਦਾ ਮੈਨੂੰ ਆਪਦੇ ਹਾਲਾਤ ਦੱਸ। ਉਹਨੇ ਮੈਨੂੰ ਆਪਦੇ ਹਾਲਾਤ ਦੱਸੇ ਉੱਥੇ ਦੇ, ਬਹੁਤ ਵਧੀਆ ਬੰਦਾ, ਵੈਲ ਸੈਟਲ ਆ।
ਪਰ ਉਹ ਫੇਰ ਵੀ ਕਹਿੰਦਾ ਵੀ ਮੈਨੂੰ ਸਕੂਨ ਨਹੀਂ ਹੈਗਾ, ਮੈਂ ਪੰਜਾਬ ਆਉਣਾ ਚਾਹੁੰਦਾ, ਵੀ ਸੇਖੋਂ ਤੂੰ ਸਾਲ ਰਹਿ ਲਿਆ, ਵੀ ਹੁਣ ਮੈਨੂੰ ਲੱਗਦਾ ਵੀ ਜੇ ਵੀ ਅੱਜ ਤੱਕ ਆਪਾਂ ਸਰਕਲ 'ਚ ਕਦੇ ਸੁਣਿਆ ਨਹੀਂ ਸੀ ਵੀ ਲੋਕ ਪੰਜਾਬ ਮੁੜਨਗੇ। ਮਤਲਬ ਬਹੁਤ ਲੋਕਾਂ ਦੀ ਇੱਛਾ ਸੀ ਵਾਪਸ ਮੁੜਨ ਦੀ। ਜਦੋਂ ਹੁਣ ਆਹ ਜ਼ਮੀਨ ਵਾਲੀ ਗੱਲ ਹੋਈ, ਹੁਣ ਤਾਂ ਹੱਸ ਹੀ ਰਹੇ ਆ ਵੀ ਲੈ ਲਿਆ ਸਵਾਦ, ਵੀ ਲੋਕ ਡਰਦੇ ਬੱਚੇ ਕਿਉਂ ਭੱਜਦੇ ਸੀ। ਠੀਕ ਆ ਜੀ। ਫਿਰ ਇਹ ਮੰਨ ਲਓ ਕਹਿੰਦੇ ਨੌਕਰੀਆਂ ਦੀ ਗੱਲ, ਅਸੀਂ ਸਾਡਾ ਜਿਹੜਾ ਇਹ ਹੈਗਾ ਜ਼ਮੀਨ ਆ ਜਿਹੜੀ ਅਸੀਂ ਖੇਤੀਬਾੜੀ ਕਰਦੇ ਹਾਂ, ਸਾਡਾ ਸਵੈ ਕਿੱਤਾ, ਅਸੀਂ ਰੁਜ਼ਗਾਰ ਦਿੰਦੇ ਹਾਂ। ਚਲੋ ਮੈਂ ਤਾਂ ਨਵਾਂ, ਠੀਕ ਆ ਜੀ, ਅਤੇ ਕਿੰਨੇ ਲੋਕ ਜੁੜੇ ਆ, ਕਿੰਨੇ ਸੀਰੀ ਜੁੜੇ ਆ, ਆੜ੍ਹਤੀਆ ਜੁੜਿਆ, ਅਤੇ ਕਿੰਨੇ ਜਾਣੇ ਰੋਟੀ ਖਾਂਦੇ ਇੱਕ ਜ਼ਮੀਨ ਤੋਂ। ਸਾਨੂੰ ਕਿਸੇ ਦੀ ਮਦਦ ਦੀ ਨਹੀਂ ਲੋੜ। ਭਗਵੰਤ ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਆ ਜੀ, ਸਾਡੇ ਬਾਰੇ ਸੋਚਣਾ ਬੰਦ ਕਰੋ। ਤੁਸੀਂ ਪਹਿਲਾਂ ਆਪਦੇ ਪਿੰਡ ਦਾ, ਆਪਦਾ ਮੰਨ ਲਓ ਏਰੀਏ ਦਾ ਕੋਈ ਗਰੋਥ ਕਰੋ, ਫਿਰ ਤੁਸੀਂ ਸਾਡੀਆਂ ਜ਼ਮੀਨਾਂ ਵੱਲ ਦੇਖੋ। ਠੀਕ ਆ ਜੀ। ਜੋ ਤੁਸੀਂ ਕਹਿੰਦੇ ਸੀ, ਇੱਕ ਵਾਰੀ ਆਪਣੀਆਂ ਵੀਡੀਓ ਪੁਰਾਣੀਆਂ ਚੱਕ ਕੇ ਦੇਖੋ ਵੀ ਤੁਹਾਡੇ ਬਿਆਨ ਕੀ ਸੀ। ਸਾਨੂੰ ਰੀਅਲ 'ਚ ਲੱਗਦਾ ਸੀ ਵੀ ਵੀ ਆਈ ਪੀ ਕਲਚਰ ਖਤਮ ਹੋਊਗਾ, ਪਰ ਹੁਣ ਅਸੀਂ ਜਦੋਂ ਕਿਤੇ ਜਾਂਦੇ ਹਾਂ, ਤੁਹਾਡਾ ਕਾਫਲਾ ਲੰਘਦਾ, ਉਹੀ ਮਿੱਟੀ ਸਾਡੇ ਮੂੰਹਾਂ 'ਤੇ ਫੇਰ ਹੁੰਦੀ ਹੈ ਜੋ ਪਹਿਲਾਂ ਵਾਲੀਆਂ ਸਰਕਾਰਾਂ ਦੀ ਹੁੰਦੀ ਸੀ। ਮਤਲਬ ਲੋਕ ਆਪਣੇ ਆਪ ਨੂੰ ਲੁੱਟੇ ਹੋਏ ਮਹਿਸੂਸ ਕਰ ਰਹੇ ਨੇ ਜਦੋਂ ਦੀ ਆਮ ਆਦਮੀ ਆਈ ਹੈ। ਪਹਿਲਾਂ ਹੁਣ ਤੁਸੀਂ ਕਹੋਗੇ ਵੀ ਦੋ ਤਿੰਨ ਸਾਲ ਇਹ ਕਿਉਂ ਨਹੀਂ ਇਹਨਾਂ ਨੇ ਇਹੋ ਜਿਹਾ ਕੁਛ ਕੀਤਾ। ਜਿਵੇਂ ਇੱਕ ਟਰੱਕ ਡਰਾਈਵਰ ਆ, ਜਦੋਂ ਅਸੀਂ ਬਾਹਰ ਗਏ ਸੀ ਨਾ, ਸਾਨੂੰ ਕੋਈ ਟਰੱਕ ਨਹੀਂ ਫੜਾਉਂਦਾ ਹੁੰਦਾ ਸੀ ਵੀ ਇਹ ਸਾਲਾ ਕਾਹੇ 'ਚ ਮਾਰੂ, ਇਹ ਗੇਅਰ ਭੰਨ ਦੂ। ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ ਸੀ। ਹੁਣ ਇਹ ਥੋੜ੍ਹਾ ਜਿਹਾ ਨਾ ਏਟੀਨ ਸਪੀਡ ਵਾਲਾ ਹੱਥ ਟਿਕ ਗਿਆ ਇਹਨਾਂ ਦਾ ਗੇਅਰ 'ਤੇ, ਅਤੇ ਹੁਣ ਫਿਰ ਇਹ ਖਿੱਚੀ ਆਉਂਦੇ ਆ ਬਈ ਵੀ ਖਿੱਚ ਲਓ, ਵੀ ਗਾਂਹ ਨੂੰ ਸਾਡੀ ਸਰਕਾਰ ਤਾਂ ਆਉਣੀ ਨਹੀਂ। ਪਰ ਲੋਕ ਨਹੀਂ ਦੇਣਗੇ, ਇਹ ਭੁੱਲ ਜਾਣ। ਕੀ ਆ ਬਾਈ, ਚਲੋ ਜਿਨ੍ਹਾਂ ਦੇ ਮਨ 'ਚ ਮੌਤ ਦਾ ਡਰ ਵੀ ਆ, ਮੈਂ ਵੀ ਬੜਾ ਡਰਦਾ ਹੁੰਦਾ ਸੀ ਬਾਈ, ਠੀਕ ਆ, ਕਿਆ ਹੋ ਜਾਏਗਾ। ਚਲੋ ਤੁਸੀਂ ਮੰਨੋ ਵੀ ਮੰਨ ਲਓ ਲੋਕ ਡਰਦੇ, ਜੇ ਕੋਈ ਮੇਰਾ ਭਰਾ ਅੱਵਲ ਤਾਂ ਬਹੁਤ ਦਲੇਰ ਆ ਸਾਡੀ ਕੌਮ, ਜੇ ਕੋਈ ਡਰਦਾ ਵੀ ਆ ਬਾਈ ਕਿਆ ਹੋ ਜਾਏਗਾ, ਕਿਆ ਕਰ ਦੇਣਗੇ। ਮਰਨਾ ਤਾਂ ਇੱਕੋ ਵਾਰੀ ਆ ਨਾ, ਦੂਜੀ ਵਾਰੀ ਤਾਂ ਕੋਈ ਮਾਰ ਨਹੀਂ ਲੱਗਿਆ। ਤੇ ਪਰ ਜ਼ਮੀਨ ਭੁੱਲ ਜਾਣ ਬਾਈ, ਜ਼ਮੀਨ ਨਹੀਂ ਮਿਲੂਗੀ ਇਹਨਾਂ ਨੂੰ।
ਜ਼ਮੀਨ ਨੂੰ ਮਾਂ ਮੰਨਿਆ ਜਾਂਦਾ ਆ ਵੀ ਜਿਹੜਾ ਜ਼ਿਮੀਂਦਾਰ ਹੁੰਦਾ ਉਹਦੀ ਮਾਂ ਹੁੰਦੀ ਆ, ਉਸ ਨੂੰ ਸਾਂਭਿਆ ਜਾਂਦਾ ਨਾ, ਉਸ ਨੂੰ ਪਾਲਿਆ ਜਾਂਦਾ ਵਾ, ਕਿੰਨੀ ਉਹਦੇ 'ਤੇ ਮਿਹਨਤ ਕੀਤੀ ਜਾਂਦੀ ਹੈ। ਲੇਕਿਨ ਅੱਜ ਉਸੇ ਦੇ ਲਈ ਲਗਾਤਾਰ ਲੜਨਾ ਪੈਂਦਾ ਜਿਹੜਾ ਅੱਜ ਤੋਂ ਕਈ ਸੌ ਸਾਲ ਪਹਿਲਾਂ ਲੜਨਾ ਪਿਆ ਸੀਗਾ ਜ਼ਮੀਨਾਂ ਦੇ ਲਈ ਪੰਜਾਬ ਨੂੰ।
ਬਿਲਕੁਲ ਬਾਈ, ਮਤਲਬ ਸਾਡੇ ਲੋਕ ਨਾ ਅਸਲੀ ਗਦਾਰ, ਸਾਡੀ ਕੌਮ, ਅਸੀਂ ਪੁਰਾਣੇ ਆ ਨਾ ਜਿਹੜੇ ਬਾਬਾ ਨਲੂਏ ਵਰਗੇ ਲਾ ਲਓ, ਸੰਤਾਂ ਵਰਗੇ ਲਾ ਲਓ, ਜਿਹੜੇ ਦਲੇਰ ਸੀ ਨਾ ਬੰਦੇ, ਇਹ ਮਤਲਬ ਅਸੀਂ ਉਹਨਾਂ ਦੀ ਖੱਟੀ ਖਾ ਰਹੇ ਹਾਂ।
ਠੀਕ ਆ, ਅਤੇ ਅਸੀਂ ਉਹਨਾਂ ਦਾ ਨਾਂ ਵਰਤ ਰਹੇ ਹਾਂ। ਹੈਗੇ ਆ ਵਿੱਚ ਬੰਦੇ, ਪਰ ਸਾਡੇ ਥੋੜ੍ਹੇ ਜਿਹੇ ਵਿਕਾਊ ਕਰਕੇ, ਮਤਲਬ ਸਵਾਰਥ ਦੇਖਣ ਵਾਲੇ ਕਰਕੇ ਸਾਡੀ ਕੌਮ ਪਿੱਛੇ ਜਾ ਰਹੀ ਆ ਅਤੇ ਇਹੋ ਜਿਹਾ ਸਾਨੂੰ ਪਾਲਿਸੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਦਿੱਲੀ ਕਿੰਨਾ ਸੀ, ਕਿੰਨਾ ਲੋਕ ਬਾਹਰਲੇ ਯਾਰ ਕਿਵੇਂ ਮਰਦੇ ਆ, ਕਿਵੇਂ ਕੰਮ ਕਰਦੇ ਆ। ਤੁਹਾਡੇ ਚੋਂ ਬੜੇ ਬੰਦੇ ਬਾਹਰ ਗਏ, ਅੱਜ ਕੱਲ੍ਹ ਹਰੇਕ ਘਰ ਦਾ ਬੰਦਾ ਗਿਆ ਹੋਇਆ, ਅਤੇ ਉਹਨਾਂ ਨੇ ਮਿਹਨਤ ਦੇਖੀ ਆ ਬਾਈ, ਕਿੱਦਾਂ ਲੋਕਾਂ ਨੇ ਦੋ ਹਜ਼ਾਰ ਅਠਾਰਾਂ 'ਚ ਕਿੰਨਾ ਪੈਸਾ ਆਮ ਆਦਮੀ ਨੂੰ ਦਿੱਤਾ, ਤੁਹਾਡੇ 'ਤੇ ਵਿਸ਼ਵਾਸ ਕੀਤਾ। ਉਹ ਯਾਰ ਅਸੀਂ ਕੁਛ ਮੰਗਦੇ ਹੀ ਨਹੀਂ, ਜੋ ਸਾਡਾ ਹੈਗਾ ਉਹੀ ਰਹਿਣ ਦਿਓ, ਅਸੀਂ ਮਿਹਨਤ ਨਾ ਕਰ ਲਾਂਗੇ।
ਨਹੀਂ, ਪਹਿਲਾਂ ਬਾਹਰੋਂ ਵੀ ਪੈਸੇ ਭੇਜੇ ਜਾਂਦੇ ਸੀਗੇ ਸਰਕਾਰ ਨੂੰ
ਬਾਈ ਮੈਂ ਬਿਲਕੁਲ ਝੂਠ ਨਹੀਂ ਬੋਲਦਾ, ਮੈਂ ਨਹੀਂ ਭੇਜੇ, ਪਰ ਇਹੋ ਜਿਹਾ ਕਿਹੜਾ ਬੰਦਾ ਹੋਰ ਜਿਹੜਾ ਐਨ ਆਰ I ਜਿਹਨੇ ਨਹੀਂ ਭੇਜੇ। ਬਹੁਤ ਬਹੁਤ ਲੋਕਾਂ ਨੂੰ ਆਸ ਸੀ ਕਿ ਆਮ ਘਰ ਦੇ ਪੁੱਤ ਨੇ ਬਈ ਬਦਲਾਅ ਆਊਗਾ, ਕੋਈ ਸਾਡਾ ਪੰਜਾਬ ਸੋਹਣਾ ਆਊ।
ਸਪੋਰਟ ਕਰਨ ਦੇ ਲਈ।
ਉਹ ਕਿਉਂ ਸੋਚਦੇ ਆ ਲੋਕ, ਉਹ ਇੱਥੇ ਆਉਣਾ ਚਾਹੁੰਦੇ ਨੇ, ਪਰ ਇਹੋ ਜਿਹੀਆਂ ਗੱਲਾਂ ਨੂੰ ਦੇਖਦੇ ਹੋਏ ਹੁਣ ਲੋਕ ਇੰਨੇ ਕੁ ਪਰੇਸ਼ਾਨ ਨੇ ਬਈ ਬਾਹਰਲੇ ਕਹਿੰਦੇ ਆ ਵੀ ਆਹ ਪਾਲਿਸੀ ਦਾ ਖਾਤਮਾ ਹੋਵੇ ਅਤੇ ਅਸੀਂ ਆਪਦੀਆਂ ਜ਼ਮੀਨਾਂ ਦਾ ਫਾਹਾ ਵੱਢੀਏ ਅਤੇ ਪੈਸਾ ਉੱਥੇ ਲੈ ਜਾਈਏ।
ਅੱਛਾ, ਜ਼ਮੀਨ ਆ ਜਿਹੜੀ ਹੁਣ ਵੇਚਣ ਨੂੰ ਤਿਆਰ ਹੋਏ ਪਏ ਨੇ ਵੀ ਇਹਨਾਂ ਨੂੰ ਨਹੀਂ ਦੇਣੀ, ਵੇਚ ਕੇ ਭਲੇ ਬਾਹਰ ਚਲੇ ਜਾਈਏ।
ਬਿਲਕੁਲ ਇਹ ਪਾਲਿਸੀ ਜਿੱਦਣ ਖਤਮ ਹੁੰਦੀ ਆ, ਤੁਸੀਂ ਦੇਖੋਗੇ ਵੀ ਐਨ ਆਰ ਆਈ ਕਿਵੇਂ ਆਪਣੀਆਂ ਜ਼ਮੀਨਾਂ ਵੇਚ ਕੇ ਇੱਥੋਂ ਭੱਜਣਗੇ। ਇਹ ਤਾਂ ਸਰਕਾਰ ਕਹਿੰਦੀ ਸੀ ਵੀ ਲੋਕ ਆਉਣਗੇ ਬਈ, ਹੁਣ ਅਸੀਂ ਇੱਥੇ ਪਹਿਲਾਂ ਉੱਥੇ ਸਾਰਾ ਕੁਛ ਬਣਾਇਆ, ਫਿਰ ਅਸੀਂ ਇੱਥੇ ਮੁੜ ਕੇ ਆਏ ਅਤੇ ਸਾਨੂੰ ਸਕੂਨ ਵੀ ਇਹੀ ਧੰਦੇ 'ਚ ਆਇਆ। ਅਸੀਂ ਮੈਂ ਚਲੋ ਛੋਟੇ ਲੈਵਲ ਦਾ ਹੀ ਬੰਦਾ ਅਤੇ ਮੈਂ ਬੜੇ ਕੰਮ ਇੱਥੇ ਆ ਪ੍ਰੋਪਰਟੀਆਂ ਦੇ ਕੀਤੇ ਆ, ਬੜਾ ਸੌਖਾ ਪੈਸਾ ਬਣਦਾ ਸੀ, ਬੜੇ ਮੈਂ ਸੌਦੇ ਕੀਤੇ ਆ, ਪਰ ਜਿਹੜਾ ਸਕੂਨ ਮੈਨੂੰ ਆਪਦੀ ਮਿੱਟੀ 'ਚ ਕੰਮ ਕਰਕੇ, ਹਾਲਾਂਕਿ ਮੇਰੀ ਜੱਦੀ ਪੁਸ਼ਤੀ ਜ਼ਮੀਨ ਨਹੀਂ ਸੀ, ਮੈਂ ਇੱਥੋਂ ਵੇਚ ਕੇ ਉੱਥੇ ਗਾਹਾਂ ਲਈ, ਪਰ ਜਿਹੜਾ ਮੈਨੂੰ ਉੱਥੇ ਸਕੂਨ ਮਿਲਿਆ ਉਹ ਕਿਤੇ ਵੀ ਨਹੀਂ ਮਿਲਿਆ। ਪਰ ਉਦੋਂ ਬਾਅਦ ਆਹ ਨਵਾਂ ਸਿਆਪਾ ਗਲ ਸਾਡੇ ਫੇਰ ਪਾਤਾ। ਠੀਕ ਆ ਜੀ, ਭਗਵੰਤ ਮਾਨ ਸਾਹਿਬ, ਤੁਸੀਂ ਉਹਨਾਂ ਦਾ ਦਿੱਲੀ ਵਾਲਿਆਂ ਦਾ ਖਹਿੜਾ ਛੱਡ ਕੇ ਮੰਨ ਲਓ ਥੋੜ੍ਹੀ ਜਿਹੀ ਅਣਖ ਦਿਖਾ ਦਿਓ। ਮੰਨ ਲਓ ਜਿਵੇਂ ਸਾਡੇ ਮਾਂ ਬਾਪ ਨੇ, ਤੁਹਾਡੇ ਵੀ ਮਾਂ ਬਾਪ ਨੇ, ਕਦੇ ਤੁਹਾਡੀ ਫੈਮਿਲੀ 'ਚ ਵੀ ਗੱਲ ਹੁੰਦੀ ਹੋਊਗੀ, ਤੁਸੀਂ ਇੱਕ ਵਾਰੀ ਪਿਛੋਕੜ 'ਤੇ ਝਾਤ ਮਾਰੋ, ਫਿਰ ਤੁਸੀਂ ਜਿਵੇਂ ਕਹੋਗੇ ਅਸੀਂ ਉਵੇਂ ਕਰ ਲਾਂਗੇ ਭਾਈ।
ਪੰਜਾਬ ਸਰਕਾਰ ਕਹਿੰਦੀ ਵੀ ਇਹਦੇ ਵਿੱਚ ਕਿਸੇ ਤਰੀਕੇ ਨਾਲ ਐਕਵਾਇਰ ਨਹੀਂ ਹੋਊਗਾ, ਧੱਕਾ ਨਹੀਂ ਹੋਊਗਾ, ਵੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੇ ਸਕਦੇ ਹੋ। ਤਾਂ ਕਿਹੜੀ ਚੀਜ਼ ਦਾ ਡਰ ਹੈ ਜਿਹੜਾ ਐਨ ਆਰ ਆਈਜ਼ ਨੂੰ ਕਹਿ ਲਓ ਜਾਂ ਕਿਸਾਨਾਂ ਨੂੰ ਕਹਿ ਲਓ ਵੀ ਇਸ ਜ਼ਮੀਨ ਨੂੰ ਲੈ ਕੇ ਆ ਜਾਂ ਇਸ ਪਾਲਿਸੀ ਨੂੰ ਲੈ ਕੇ ਆ?
ਉਹੀ ਗੱਲ ਆ ਗਈ ਵੀਰੇ ਵਿਸ਼ਵਾਸ ਦੀ। ਪਹਿਲਾਂ ਵਿਸ਼ਵਾਸ ਸੀਗਾ ਇਹਨਾਂ 'ਤੇ, ਵਿਸ਼ਵਾਸ ਕਰਕੇ ਸਾਡਾ ਕਾਰਨ ਕੋਈ ਹੋਰ ਸੀ ਇੰਡੀਆ ਆਉਣ ਦਾ, ਪਰ ਸਾਨੂੰ ਆਮ ਆਦਮੀ ਪਾਰਟੀ 'ਤੇ ਬਹੁਤ ਵਿਸ਼ਵਾਸ ਸੀ ਬਈ ਮਤਲਬ ਬਦਲਾਅ ਹੋਊਗਾ, ਹਰੇਕ ਦੀ ਸੁਣਵਾਈ ਹੋਊਗੀ। ਅਸੀਂ ਉਦੋਂ ਬਾਅਦ ਇੱਥੇ ਰਹਿਣ ਦਾ ਫੈਸਲਾ ਤਾਂ ਹੀ ਕੀਤਾ ਸੀ, ਪਰ ਜੋ ਇੱਦਾਂ ਦਾ ਸਿਸਟਮ ਆ ਹੁਣ ਤੁਸੀਂ ਉਹਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਅਸੀਂ ਇੱਕ ਪਿੰਡ ਉੱਪਰੇ ਬੰਦੇ ਆ ਕੇ ਸਾਡੀਆਂ ਜ਼ਮੀਨਾਂ ਖਰੀਦਦੇ, ਅਸੀਂ ਖੁਸ਼ ਹੋ ਕੇ ਦਿੰਦੇ ਹਾਂ। ਠੀਕ ਆ ਜੀ, ਹਰੇਕ ਪਿੰਡ 'ਚ ਕੰਪਨੀ ਆਉਂਦੀ ਆ, ਸਾਡੇ ਪਿੰਡ 'ਚ ਵੀ ਆਈ। ਅਸੀਂ ਉਹਨਾਂ ਨੂੰ ਆਪਣੇ ਹੱਥ ਵਢਾ ਚੁੱਕੇ ਸੀ, ਕਰੋੜਾਂ ਰੁਪਈਆ ਉਹਨਾਂ ਤੋਂ ਅਸੀਂ ਲੈਣਾ ਸੀ, ਪਰ ਉਹ ਬੰਦਿਆਂ 'ਤੇ ਅਸੀਂ ਵਿਸ਼ਵਾਸ ਕਿਉਂ ਕੀਤਾ? ਉਹਨਾਂ ਨੇ ਸਾਨੂੰ, ਜੇ ਫਰਜ਼ ਕਰੋ ਵੀ ਸੌ ਘਰ ਨੇ ਜ਼ਮੀਨ ਵੇਚੀ ਆ, ਪਹਿਲਾਂ ਪੰਜਾਹਾਂ ਨਾਲ ਉਹਨਾਂ ਨੇ ਡੀਲ ਕੀਤੀ, ਅਸੀਂ ਦੇਖਿਆ ਵੀ ਬੰਦੇ ਆਪਦੇ ਉਹ ਸਟੈਂਡ 'ਤੇ ਖੜ੍ਹਦੇ ਨੇ, ਠੀਕ ਆ ਜੀ, ਅਸੀਂ ਬਗਾਨਿਆਂ ਤੇ ਯਕੀਨ ਕਰ ਲਈ ਸਰਕਾਰ, ਜੇ ਸਰਕਾਰਾਂ ਚੰਗੀਆਂ ਹੋਣ ਅਸੀਂ ਕਿਉਂ ਨਾ ਯਕੀਨ ਕਰੀਏ? ਸਰਕਾਰਾਂ ਕਿਹੜੀ ਗੱਲ ਤੇ ਆਪਦੇ ਖੜੀਆਂ ਨੇ? ਮੈਨੂੰ ਤਾਂ ਮੈਨੂੰ ਤਾਂ ਨਹੀਂ ਬਾਈ ਅੱਜ ਤੱਕ ਕਦੇ ਲੱਗਿਆ ਵੀ ਕਿਸੇ ਗੱਲ ਤੇ ਖੜੇ ਨੇ। ਪਹਿਲਾਂ ਬਾਦਲ ਸਾਹਿਬ ਉਹਨਾਂ ਨੂੰ ਕੀ ਕੁਛ ਹੋਇਆ, ਕਿੱਕਲੀਆਂ ਪਈਆਂ। ਮੈਂ ਕਹਿੰਦਾ ਵੀ ਉਹ ਧੰਨ ਦੇ ਸੀ ਬੰਦੇ ਜਿਹੜਾ ਇਹਨਾਂ ਨੇ ਇਹ ਸਹਿ ਲਿਆ। ਜੇ ਮੇਰੀ ਘਰ ਵਾਲੀ ਨੂੰ ਕੋਈ ਐਂ ਕਿਸੇ ਨੇ ਕਿੱਕਲੀ ਪਾਈ ਹੁੰਦੀ, ਮੈਂ ਉਹਦੀ ਇਹੋ ਜਿਹੀ ਬੱਦਰੀ ਬਣਾਉਂਦਾ। ਇੱਕ ਆਮ ਇਨਸਾਨ ਆ ਬਾਈ, ਬਹੁਤ ਜਿਹੜੇ ਡਰ ਵਾਲੇ ਬੱਚੇ ਨਹੀਂ ਸਾਊ ਹੁੰਦੇ, ਮੈਂ ਉਹ ਪਰਿਵਾਰ ਚੋਂ ਆ। ਪਰ ਵੀ ਮੇਰੀ ਘਰ ਵਾਲੀ ਨੂੰ ਕੋਈ ਐਂ ਕਿੱਕਲੀ ਪਵਾ ਆਉਂਦਾ, ਮੈਂ ਉਹਦੀ ਇਹੋ ਜਿਹੀ ਬੱਦਰ ਬਣਾਉਂਦਾ ਬਈ ਯਾਦ ਰੱਖਦੀ ਦੁਨੀਆ ਵੀ। ਪਰ ਤੁਸੀਂ ਕੀ ਕੁਛ ਕਿਹਾ, ਮੈਂ ਕਹਿੰਦਾ ਯਾਰ ਧੰਨ ਨੇ ਬੰਦੇ ਉਹ, ਠੀਕ ਨਹੀਂ? ਹੁਣ ਤਾਂ ਸਾਨੂੰ ਉਹੀ ਚੰਗੇ ਲੱਗਣ ਲੱਗ ਗਏ।
ਵੀ ਪਹਿਲਾਂ ਵਾਲੀਆਂ ਸਰਕਾਰਾਂ ਜਿਹੜੀਆਂ ਸੀ ਉਹ ਚੰਗੀਆਂ ਸੀਗੀਆਂ।
ਬਿਲਕੁਲ ਪਹਿਲਾਂ ਚੰਗੀਆਂ ਸੀ, ਘੱਟੋ ਘੱਟ ਉਹਨਾਂ ਨੇ ਆਏ ਸਾਡੀਆਂ ਜ਼ਮੀਨਾਂ ਵੱਲ ਤਾਂ ਨਹੀਂ ਦੇਖਿਆ ਬਾਈ। ਇਹ ਦੂਜੀਆਂ ਕੰਪਨੀਆਂ ਦਾ ਜ਼ਿਕਰ ਕਰਦੇ ਆ, ਉਹ ਉਹਨਾਂ ਦਾ ਧੰਦਾ ਕਰਦੇ ਆ ਬਾਈ। ਉਹ ਚਾਹੇ ਵੀਹ ਕਰੋੜ ਦਾ ਵੇਚਣ, ਤੀਹ ਦਾ ਵੇਚਣ ਸਾਡਾ ਇਕੱਲਾ, ਸਾਨੂੰ ਉਹ ਧੱਕਾ ਨਹੀਂ ਕਰਦੇ ਸੀ, ਸਾਨੂੰ ਉਹ ਸਹਿਮਤੀ ਲੈਂਦੇ ਸੀ। ਠੀਕ ਆ ਜੀ। ਸਾਡੇ ਪਿੰਡ ਦੇ ਹੁਣ ਇੱਕ ਬੰਦੇ ਨੇ ਜਿਹੜਾ ਉਹਦੇ ਕੋਲ ਇੱਕ ਏਕੜ ਜ਼ਮੀਨ ਸੀ, ਉਹਨੂੰ ਮਤਲਬ ਉਹਦੀ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਹੈਗੀ, ਕੁਛ ਨਹੀਂ ਹੈਗਾ, ਉਹਦੇ ਨਾਲ ਬਾਈ ਕਿਸੇ ਨੇ ਧੱਕਾ ਨਹੀਂ ਕੀਤਾ। ਉਹਨੂੰ ਡੇਢ ਦੋ ਸਾਲ ਲੱਗੇ ਉਹਨਾਂ ਨੂੰ ਪੈਲੀ ਖਰੀਦਣ ਨੂੰ, ਮਤਲਬ ਮਿਹਨਤ ਤਾਲਾ ਮੀਟਿੰਗਾਂ ਹੋਈਆਂ, ਫੇਰ ਉਹਨਾਂ ਨੇ ਕੀਤਾ। ਜਿਹੜੇ ਕਹਿੰਦੇ ਆ ਵੀ ਅਸੀਂ ਧੱਕਾ ਨਹੀਂ ਕਰਾਂਗੇ, ਧੱਕਾ ਹੁਣ ਫਰਜ਼ ਕਰੋ ਵੀ ਤੁਹਾਡੀ ਜ਼ਮੀਨ ਆ, ਤੁਹਾਡੇ ਨਾਲ ਮੇਰੀ ਇੱਕ ਤੀਜਾ ਬੰਦਾ ਹੈਗਾ, ਉਹਦੀ ਜ਼ਮੀਨ ਆ, ਮੇਰੀ ਵਿੱਚ ਰਹਿ ਗਈ, ਯਾਰ ਮੈਂ ਕੀ ਕਰੂੰਗਾ, ਕਿੱਧਰ ਨੂੰ ਜਾਊਂਗਾ? ਸਿੱਧੀ ਤੇ ਸਪਸ਼ਟ ਗੱਲ ਆ, ਅਸੀਂ ਜ਼ਮੀਨ ਨਹੀਂ ਦੇਣੀ, ਸਾਨੂੰ ਕਿਸੇ ਦੇ ਪੈਸੇ ਦੀ ਲੋੜ ਨਹੀਂ। ਠੀਕ ਆ ਜੀ। ਤੇ ਆ ਮਤਲਬ ਵੀ ਬਾਕੀ ਜਿਹੜਾ ਡਰ ਡਰਾਉਣ ਵਾਲਾ ਗੱਲ ਆ, ਇਹ ਮੇਰਾ ਭਰਾ ਭਰਾ ਕੱਢੋ ਆਪਦੇ ਦਿਮਾਗ ਚੋਂ, ਐਡੀ ਨਹੀਂ ਗੱਲ ਕੋਈ, ਠੀਕ ਆ ਨਾ? ਇਹ ਬਿਲਕੁਲ ਨਹੀਂ ਦਿੱਤੀ ਜਾਊਗੀ ਬਈ ਜ਼ਮੀਨ।
ਸੀ ਐਲ ਯੂ ਨੂੰ ਲੈ ਕੇ ਬੜੀ ਗੱਲ ਚੱਲਦੀ ਪਈ ਹੈ ਵੀ ਸੀ ਐਲ ਯੂ ਜਿਹੜੇ ਕਈ ਕਿਸਾਨ ਕਹਿੰਦੇ ਆ ਵੀ ਬੰਦ ਨਹੀਂ, ਜਿਹੜੀ ਬੰਦ ਹੋ ਚੁੱਕੀ ਹੈ, ਲੇਕਿਨ ਉੱਥੇ ਭਗਵੰਤ ਮਾਨ ਜਿਹੜੇ ਆ ਉਹ ਕਹਿੰਦੇ ਨੇ ਵੀ ਸੀ ਐਲ ਯੂ ਇਸ ਜਿਹੜੀ ਬੰਦ ਨਹੀਂ ਹੋਈ ਹੈਗੀ, ਹਾਲੇ ਵੀ ਉਹ ਉਸੇ ਤਰ੍ਹਾਂ ਜਿਹੜੀ ਜਾਰੀ ਹੈਗੀ ਹੈ। ਕੀ ਲੱਗਦਾ ਹੈ ਵੀ ਜਿਹੜੇ ਕਿਸਾਨ ਨੇ ਵੀ ਉਹ ਇਸ ਚੀਜ਼ ਦੇ ਉੱਤੋਂ ਉੱਭਰ ਕਿਵੇਂ ਸਕਦੇ ਨੇ ਵੀ ਸੀ ਐਲ ਯੂ ਨੂੰ ਲੈ ਕੇ?
ਇਹ ਸਭ ਕੁਛ ਬਾਈ ਝੂਠ ਦੇ ਪਲੰਦੇ ਨੇ, ਉਹੀ ਛੱਡੀ ਤੁਰੇ ਜਾਂਦੇ ਆ। ਜਿਵੇਂ ਸੁਖਬੀਰ ਬਾਦਲ ਨੂੰ ਪਹਿਲਾਂ ਇਹ ਬਣਾਉਂਦੇ ਸੀ ਨਾ ਮੋਰਨੀ, ਇਹ ਹੁਣ ਮੈਨੂੰ ਲੱਗਦਾ ਲੋਕ ਭਵਿੱਖ ਦੇ ਵਿੱਚ ਇਹਨਾਂ ਨੂੰ ਬਣਾਉਣਗੇ। ਇਹਨਾਂ ਦਾ ਅਹੁਦਾ ਦੇਖੋ ਤੁਸੀਂ ਵੀ ਕੀ ਆ, ਬਿਆਨ ਦੇਣ ਤੋਂ ਪਹਿਲਾਂ ਮਤਲਬ ਆਪਦਾ ਰੁਤਬਾ ਦੇਖੋ, ਠੀਕ ਨਹੀਂ? ਜਿਵੇਂ ਉਹ ਟਰੰਪ ਵੀ ਇਹੋ ਜਿਹੀਆਂ ਮਤਲਬ ਘਟੀਆ ਹਰਕਤਾਂ ਵੀ ਕੋਈ ਸਟੈਂਡ ਸੀ ਐਮ ਦਾ ਕੀ ਕਿੱਡਾ ਵੱਡਾ ਸਟੈਂਡ, ਕਿੱਡਾ ਵੱਡਾ ਰੁਤਬਾ ਸੀ ਐਮ ਦਾ, ਜੇ ਉਹ ਕੋਈ ਬਿਆਨ ਦਿੰਦਾ, ਠੀਕ ਆ ਜੀ, ਲੋਕ ਸੁਣਦੇ ਨੇ, ਲੋਕ ਮੰਨਦੇ ਨੇ, ਵਿਸ਼ਵਾਸ ਕਰਦੇ ਨੇ। ਪਰ ਸੀ ਐਲ ਯੂ ਨੂੰ ਅੱਜ ਹੀ ਜਗਰਾਉਂ ਲੈਟਰ ਕਿਸੇ ਨੇ ਪੋਸਟ ਕੀਤੀ ਹੋਈ ਆ ਫੇਸਬੁੱਕ ਤੇ ਵੀ ਬਿਲਕੁਲ ਇਹ ਝੂਠ ਤੂਫਾਨ ਆ ਬਾਈ।
ਠੀਕ ਨਹੀਂ? ਐਵੇਂ ਛੱਡੀ ਜਾਂਦੇ ਆ ਜੋ ਵੀ। ਇਹ ਤਾਂ ਕਹਿੰਦੇ ਆ ਯੂਟਿਊਬਰਾਂ ਨੂੰ ਹੁਣ ਤੁਹਾਨੂੰ ਅਸੀਂ ਦੋ ਲੱਖ ਦੇਵਾਂਗੇ ਵੀ ਐਡ ਕਰੋ ਵੀ ਇਹ ਸਕੀਮ ਤੁਹਾਡੇ ਫਾਇਦੇਮੰਦ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਬਾਈ, ਆਪਾਂ ਬਹੁਤ ਵਾਰੀ ਦੀਪ ਸਿੱਧੂ ਵੇਰੀ, ਠੀਕ ਨਹੀਂ, ਮੂਸੇ ਵਾਲੇ ਬਗਾਨੇ ਪੁੱਤ ਨੂੰ ਲੋਕਾਂ ਨੇ ਕਿੰਨੀਆਂ ਗਾਲਾਂ ਕੱਢੀਆਂ ਬਾਈ, ਠੀਕ ਆ। ਗਾਲਾਂ ਕੱਢਣੋਂ ਹਟ ਜਾਓ ਮੇਰਾ ਭਰਾ, ਜਿਹੜੇ ਯੋਧੇ ਸਾਡੇ ਕੁਛ ਕੁ ਬਚੇ ਨੇ ਨਾ, ਉਹਨਾਂ ਨੂੰ ਸਾਂਭ ਲਈਏ। ਔਰ ਜਿਹੜਾ ਬੰਦਾ ਇਹਦਾ ਸਾਥ ਦਿੰਦਾ ਉਹਨੂੰ ਘੱਟੋ ਘੱਟ ਯਾਰ ਆਪਦੇ ਦਿਮਾਗ 'ਚ ਤਾਂ ਰੱਖੋ ਵੀ ਉਹਨੇ ਸਾਡੇ ਨਾਲ ਕੀ ਕੀਤਾ। ਮੇਰਾ ਭਰਾ, ਉਹਨਾਂ ਲੋਕਾਂ ਦੇ ਨਾਂ ਤੁਹਾਡੇ ਜ਼ਿਹਨ 'ਚ ਲਿਖੇ ਜਾਣੇ ਚਾਹੀਦੇ ਨੇ ਔਰ ਉਹ ਸਾਡੀ ਕੌਮ ਦੇ ਗੱਦਾਰ ਨੇ।
ਅਗਲੇ ਪੰਜਾਬੀ ਆ ਜਿਹੜੇ ਇਸ ਚੀਜ਼ ਦੇ ਵਿੱਚ ਬਹੁਤ ਅੱਗੇ ਰਹਿੰਦੇ ਨੇ ਵੀ ਜੇ ਕੋਈ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਂਦਾ। ਲੁਧਿਆਣੇ ਦੇ ਵਿੱਚ ਵੀ ਮੋਰਚਾ ਲੱਗਣ ਨੂੰ ਤਿਆਰ ਹੋਇਆ, ਹੁਣ ਉੱਥੇ ਪੱਕਾ ਹੀ ਮੋਰਚਾ ਲਾ ਦਿੱਤਾ ਗਿਆ ਗਲਾਡਾ ਦੇ ਸਾਹਮਣੇ, ਦੇਖਿਆ ਹੋਣਾ ਤੁਸੀਂ ਮੇ ਵੀ ਹੈ ਨਾ, ਵੀ ਉਹ ਵੱਖ-ਵੱਖ ਪਿੰਡ ਉੱਥੇ ਬੈਠਦੇ ਪਏ ਨੇ, ਵੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਰੂਪ ਧਾਰਨ ਕਰ ਸਕਦਾ ਹੈ ਇਹ ਅੰਦੋਲਨ।
ਬਿਲਕੁਲ ਬਾਈ, ਲੋਕਾਂ 'ਚ ਰੋਹ ਆ ਜਿਹੜਾ ਵੱਧਦਾ ਜਾਂਦਾ, ਠੀਕ ਨਹੀਂ ਬਈ। ਸਰਕਾਰਾਂ ਦਾ ਕੰਮ ਕੀ ਹੁੰਦਾ? ਲੋਕਾਂ ਦੀਆਂ ਡਿਮਾਂਡਾਂ ਪੂਰੀਆਂ ਕਰਨਾ। ਪਰ ਇਹ ਸਰਕਾਰ ਮਤਲਬ ਕਿੰਨੇ ਕੰਮ ਨੇ ਕਰਨੇ ਵਾਲੇ ਭਰਾ। ਆਹਾ ਪਿਛਲੇ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ ਕਰਜ਼ੇ ਤੇ ਕਰਜ਼ਾ ਲਪੇਟੀ ਤੁਰੇ ਆਉਂਦੇ ਆ, ਠੀਕ ਆ ਜੀ। ਤਨਖਾਹਾਂ ਡਿਲੇ ਕਰ ਕਰ ਮਿਲ ਰਹੀਆਂ ਨੇ, ਜੋ ਸਾਡੇ ਕੋਲ ਪ੍ਰੂਫ ਨਹੀਂ ਹੈਗੇ, ਪਰ ਜੋ ਅਸੀਂ ਨਿਊਜ਼ ਦੇਖਦੇ ਹਾਂ ਨਾ, ਮੰਨ ਲਓ ਵੀ ਉਹੀ ਝੂਠ ਦੇ ਪਲੰਡੇ ਖਿੱਚੀ ਤੁਰੇ ਆਉਂਦੇ ਆ। ਲੋਕਾਂ 'ਚ ਜਿਹੜਾ ਰੋਹ ਆ ਨਾ ਬਾਈ ਵੱਧਦਾ ਜਾਂਦਾ। ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਜੇ ਕੋਈ ਵਿਚਾਰਾ ਕਿਸੇ ਨੂੰ ਲੋੜ ਹੁੰਦੀ ਆ, ਕੋਈ ਵੇਚਦਾ ਵੀ ਆ ਨਾ ਆਪਦੀ ਮਜਬੂਰੀ ਨੂੰ, ਉਹ ਪ੍ਰਾਈਵੇਟ ਫਰਮਾਂ ਜਿਹੜੀਆਂ ਉਹਨੂੰ ਪੈਸਾ ਦਿੰਦੀਆਂ ਸੀ। ਫਰਜ਼ ਕਰੋ ਤੁਸੀਂ ਅੱਜ ਮੇਰੀ ਜ਼ਮੀਨ ਦਾ ਮੁੱਲ ਪੰਜ ਕਰੋੜ ਆ, ਮੇਰੇ ਤੋਂ ਅੱਜ ਜ਼ਮੀਨ ਤੁਸੀਂ ਖੋਹ ਲਓ, ਉਹ ਜ਼ਮੀਨ ਦਾ ਤੁਸੀਂ ਅੱਜ ਤੋਂ ਕਹੋ ਵੀ ਪੰਜ ਸਾਲ ਨੂੰ ਤੈਨੂੰ ਪੈਸਾ ਦੇਵਾਂਗੇ ਪੰਜ ਕਰੋੜ। ਅੱਗੇ ਕਿਸਾਨ ਕੀ ਕਰਦਾ ਸੀ? ਅੱਜ ਪੈਲੀ ਵੇਚਦਾ ਸੀ, ਉਹਨੂੰ ਪੈਸਾ ਮਿਲ ਜਾਂਦਾ ਸੀ, ਕਿਸਾਨ ਦੀ ਉਦੋਂ ਦੁੱਗਣੀ ਜ਼ਮੀਨ ਅੱਗੇ ਜਾ ਕੇ ਬਣ ਜਾਂਦੀ ਸੀ। ਗਾਂਹ ਵਾਲੇ ਕਿਸਾਨ ਨੂੰ ਵੀ ਮੁਨਾਫਾ ਹੁੰਦਾ ਸੀ ਤੇ ਇੱਧਰ ਸਾਨੂੰ ਵੀ ਹੋ ਜਾਂਦਾ ਸੀ, ਠੀਕ ਆ ਜੀ। ਪੰਜ ਸਾਲ ਬਾਅਦ ਜਿਹੜਾ ਅੱਜ ਕਿੱਲੇ ਦਾ ਮੁੱਲ ਹੈਗਾ ਸੱਤਰ ਲੱਖ ਆ, ਪੰਜ ਸਾਲ ਨੂੰ ਉਹਦਾ ਡੇਢ ਕਰੋੜ ਹੋ ਗਿਆ। ਉਹ ਮੇਰਾ ਘਾਟਾ ਕੌਣ ਪੂਰਾ ਕਰੂਗਾ ਸਾਡਾ ਘਾਟਾ? ਠੀਕ ਆ ਨਾ।
ਲੇਕਿਨ ਉੱਥੇ ਸਰਕਾਰ ਇਹ ਕਹਿੰਦੀ ਵੀ ਪ੍ਰਾਪਰਟੀ ਮਾਫੀਆ ਜਿਹੜੇ ਵਿੱਚ ਹੈਗੇ ਨੇ ਵੀ ਉਹਨਾਂ ਦੇ ਠੱਲ ਪਾਉਣ ਦੇ ਲਈ ਇਹ ਚੀਜ਼ ਕੀਤੀ ਗਈ ਹੈ ਕਿ ਬਹੁਤ ਸਾਰੇ ਅਜਿਹੇ ਸੀਗੇ ਲੋਕ ਜਿਹੜੇ ਇਹਦੇ ਵਿੱਚ ਫਰਾਡ ਕਰਦੇ ਸੀਗੇ, ਇਸ ਕਰਕੇ ਵੀ ਫਾਇਦਾ ਦੇਣ ਦੇ ਲਈ ਕਿਸਾਨਾਂ ਨੂੰ ਇਹ ਚੀਜ਼ ਕੀਤੀ ਗਈ ਹੈ ਵੀ ਇਹ ਪਾਲਿਸੀ ਲਿਆਂਦੀ ਗਈ ਹੈ, ਨਵਾਂ ਅਪਗ੍ਰੇਡ ਕੀਤੀ ਕੀਤਾ ਜਾਵੇ ਕਿਸੇ ਨੂੰ।
ਪਹਿਲਾਂ ਇਹ ਆਲੀ ਸਾਹਿਬ ਦਾ ਨਾਂ ਭਗਵੰਤ ਮਾਨ ਸਾਹਿਬ ਨੇ ਲਿਆ, ਠੀਕ ਆ ਜੀ, ਬਈ ਉਹ ਤਾਂ ਵਿਰੋਧ ਕਰਨ ਗਈ। ਇਹ ਆਲੀ ਸਾਹਿਬ ਨੇ ਮੈਨੂੰ ਲੱਗਦਾ, ਮੈਂ ਤਾਂ ਚਲੋ ਬਾਹਰ ਚਲਿਆ ਗਿਆ ਦਸ ਬਾਰਾਂ ਸਾਲ, ਜਿੰਨਾ ਕੁ ਆਪਾਂ ਉਹਦੇ ਭਰਾਵਾਂ ਤੋਂ ਸੁਣਦੇ ਸੀ, ਉਹਨਾਂ ਨੇ ਯਾਰ ਕਿਸੇ ਨਾਲ ਧੱਕਾ ਨਹੀਂ ਕੀਤਾ, ਚਾਹੇ ਅਸੀਂ ਉਹਨਾਂ ਦੇ ਹੱਕ 'ਚ ਆ ਚਾਹੇ ਵਿਰੋਧ 'ਚ ਆ, ਪਰ ਉਹ ਕਿਸੇ ਨੇ ਨਹੀਂ ਕੀਤਾ। ਔਰ ਦੂਜੀਆਂ ਕੰਪਨੀਆਂ ਨੇ ਵੀ ਸਾਰਾ ਕੁਛ ਸਹਿਮਤੀ ਨਾਲ ਕੀਤਾ, ਠੀਕ ਆ ਜੀ। ਕਿਸੇ ਨੇ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ। ਲੋਕ ਖੁਸ਼ੀ ਹੋ ਕੇ ਆਪੇ ਇਹ ਕੋਈ ਆਪਦੇ ਪਿੰਡ 'ਚ ਮਾਡਲ ਤਿਆਰ ਕਰਨ, ਸਾਨੂੰ ਦਿਖਾਉਣ ਵੀ ਆਹ ਦੇਖੋ ਜੀ ਅਸੀਂ ਮਾਡਲ ਤਿਆਰ ਕੀਤਾ, ਠੀਕ ਆ ਨਾ, ਉਹਨੂੰ ਵੇਚ ਕੇ ਦਿਖਾਉਣ। ਸਰਕਾਰ ਦਾ ਤਾਂ ਡੇਢ ਸਾਲ ਰਹਿ ਗਿਆ ਭਰਾ, ਤੇ ਕੱਲ੍ਹ ਨੂੰ ਇਹ ਕਰਜ਼ੇ ਦੀ ਪੰਡ ਆ ਜਿਹੜੀ ਕਾਂਗਰਸ ਤੇ ਜਾਂ ਅਕਾਲੀਆਂ ਤੇ ਆ ਜਾਊਗੀ, ਤੇ ਫਿਰ ਉਹ ਸਰਕਾਰਾਂ ਮੰਨ ਲਓ ਉਹਨਾਂ ਦਾ ਕੀ ਦੋਸ਼ ਆ ਤੇ ਲੋਕਾਂ ਦਾ ਕੀ ਦੋਸ਼ ਆ? ਡੇਢ ਸਾਲ ਬਾਅਦ ਲੋਕ ਕਿੱਧਰ ਨੂੰ ਜਾਣਗੇ? ਲੋਕਾਂ ਨੇ ਜ਼ਮੀਨ ਨਹੀਂ ਦੇਣੀ। ਸਵਾਲ ਅੱਛਾ ਜੇ ਫਿਰ ਇਹ ਕਹਿੰਦੇ ਆ ਵੀ ਆਮ ਆਦਮੀ ਤਾਂ ਪਿੰਡਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲੂਗੀ। ਯਾਰ ਸਾਡੇ ਸੱਥ 'ਚ ਸਾਲਾ ਕਦੇ ਚੱਲ ਆ ਦੇਖਿਆ ਨਹੀਂ ਮੈਂ ਬਈ ਸਰਕਾਰ ਚੱਲਦੀ। ਸੱਥ 'ਚ ਤਾਂ ਮੈਂ ਤਾਂ ਹੀ ਚੱਲਦੀ ਦੇਖਦਾ, ਕਿਹੜੇ ਪਿੰਡ 'ਚੋਂ ਚੱਲਦੀ ਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਪਿੰਡ ਜਾਈਏ ਦੇਖ ਲਈਏ, ਸਾਨੂੰ ਵੀ ਮਾਣ ਹੋਵੇ। ਠੀਕ ਨੇ?
ਕਹਿੰਦੇ ਪਿੰਡਾਂ ਦੇ ਲੋਕ ਜਿਹੜੇ ਜਜ਼ਬਾਤੀ ਹੁੰਦੇ ਆ, ਇਸ ਕਰਕੇ ਜ਼ਿਆਦਾ ਜਲਦੀ ਨਾਲ ਜੁੜ ਜਾਂਦੇ ਨੇ ਵੀ ਉੱਥੇ ਗੱਲਾਂ ਬਾਤਾਂ ਹੁੰਦੀਆਂ ਨੇ ਇਸ ਚੀਜ਼ ਨੂੰ।
ਪਿੰਡਾਂ ਦੇ ਲੋਕ ਬਾਈ ਬੜੇ ਸਿਆਣੇ ਨੇ। ਇਹ ਅੱਗੇ ਵਾਲੇ ਕੁਛ ਕੁ ਵਿਚਾਰੇ ਹੈਗੇ ਆ, ਸੋਸ਼ਲ ਮੀਡੀਆ ਨੇ ਲੋਕ ਬਹੁਤ ਸਿਆਣੇ ਕਰਤੇ ਆ। ਲੋਕਾਂ ਨੂੰ ਇੱਥੇ ਬੈਠਿਆਂ ਨੂੰ ਅਮਰੀਕਾ ਕੀ ਹੁੰਦਾ ਉਹ ਵੀ ਪਤਾ ਅੱਜ ਕੱਲ੍ਹ। ਪੁਰਾਣਾ ਜ਼ਮਾਨਾ ਗਿਆ, ਲੋਕ ਬੜੇ ਸਮਝਦਾਰ ਤੇ ਸਿਆਣੇ ਨੇ, ਤੇ ਸਰਕਾਰ ਦਾ ਕੰਮ ਆ ਲੋਕਾਂ ਦਾ ਧਿਆਨ ਰੱਖਣਾ। ਠੀਕ ਆ ਜੀ। ਲੋਕ ਚਾਹੁੰਦੇ ਨਹੀਂ ਐਵੇਂ ਦੱਬੀ ਤੁਰੇ ਆਉਂਦੇ ਆ, ਮੇਰੇ ਯਾਰ ਡਾਊਨ ਸੀਲਿੰਗ ਹੋਣ ਵਾਲੀ ਇਹ ਵੀ ਕਰਾ ਦਿਓ। ਕੋਈ ਲੌਜਿਕ ਬਣਦਾ, ਕੋਈ ਸੈਂਸ ਬਣਦੀ ਹੈ? ਸਾਨੂੰ ਜਿਹੜੀ ਚੀਜ਼ ਚਾਹੀਦੀ ਨਹੀਂ ਕਿਉਂ ਦੇਈ ਜਾਂਦੇ ਹੋ ਯਾਰ? ਨਹੀਂ ਪੈਸਾ ਚਾਹੀਦਾ, ਅਸੀਂ ਖੁਸ਼ ਹਾਂ, ਅਸੀਂ ਨਜ਼ਾਰੇ ਲੈਂਦੇ ਹਾਂ। ਠੀਕ ਨਹੀਂ? ਅਸੀਂ ਆਪਦੇ ਉਹੀ ਚਾਰਾਂ ਪੰਜਾਂ ਕਿੱਲਿਆਂ 'ਚ ਆਪਦੀ ਵਾਹੀ ਕਰਕੇ ਬਹੁਤ ਸਕੂਨ ਦੀ ਰੋਟੀ ਖਾਂਦੇ ਹਾਂ। ਅਸੀਂ ਉਲਟਾ ਵੋਟਾਂ ਦੇ ਭੱਤੇ 'ਚ ਡੋਨੇਟ ਵੀ ਕਰ ਸਕਦੇ ਹਾਂ ਖੇਤੀ ਕਰਕੇ। ਸਾਨੂੰ ਕਿਸੇ ਚੀਜ਼ ਦੀ ਭਰਾ ਕਿਸੇ ਚੀਜ਼ ਦੀ ਲੋੜ ਨਹੀਂ।
ਆਪਾਂ ਜ਼ਮੀਨ ਦੀ ਗੱਲ ਕਰੀਏ ਤਾਂ ਜ਼ਮੀਨ ਜੇ ਪਿੰਡ ਦੀ ਵੀ ਕਰੀਏ, ਕਿੰਨੇ ਕੁ ਕਰੋੜ ਦੀ ਹੋਊਗੀ ਜ਼ਮੀਨ? ਵੀ ਕਹਿੰਦੇ ਵੀ ਇੱਕ ਕਿੱਲਾ ਜਿਵੇਂ ਤੁਸੀਂ ਕਹਿੰਦੇ ਪੰਜ ਕਰੋੜ ਦਾ ਵਾ, ਜ਼ਰੂਰੀ ਨਹੀਂ ਪੰਜ ਦਾ ਹੀ ਆ, ਹੋਰ ਵੀ ਬੋਲੀਆਂ ਲੱਗ ਜਾਂਦੀਆਂ ਨੇ। ਕਿੰਨੀ ਕੁ ਜ਼ਮੀਨ ਹੋਊਗੀ ਤੇ ਕਿੰਨੇ ਕਰੋੜ ਦੀ ਹੋਊਗੀ ਇਸ ਵੇਲੇ?
ਜ਼ਮੀਨ ਵੀਰੇ ਸਾਡੀ ਮੈਨੂੰ ਲੱਗਦਾ ਪੰਤਾਲੀ ਪੰਜਾਹ ਪਰਸੈਂਟ ਵਿਕ ਗਈ ਹੋਣੀ ਆ ਪਿੰਡ ਦੀ। ਅਤੇ ਹੁਣ ਜਿਹੜਾ ਲੇਟੈਸਟ ਆ ਤੁਹਾਨੂੰ ਦੱਸਿਆ ਵੀ ਸਾਢੇ ਬਾਰਾਂ ਕਰੋੜ ਦੀ ਡੀਲ ਆ। ਤੁਸੀਂ ਉਹ ਵੀ ਛੱਡ ਦਿਓ, ਚੱਲ ਵੀ ਉਹ ਮ- ਮਤਲਬ ਕਈ ਵਾਰੀ ਹੁੰਦਾ ਨਾ ਲੋਕੇਸ਼ਨ ਕੋਈ ਵਿੱਚ ਆ ਜਾਂਦੀ ਆ, ਕੰਪਨੀ ਦੀ ਮਜਬੂਰੀ ਬਣ ਜਾਂਦੀ ਆ। ਔਰ ਕੰਪਨੀ ਨੇ ਤੁਸੀਂ ਦੇਖੋ ਇੱਥੇ ਵੀ ਉਹੀ ਹੋਇਆ, ਉਹ ਬੰਦਿਆਂ ਨੇ ਆਪਣਾ ਜਿਹੜਾ ਕੁਛ ਆ ਵਿਸ਼ਵਾਸ ਦੇ ਸਿਰ 'ਤੇ ਕੰਪਨੀ ਨੂੰ ਦਿੱਤਾ ਇੱਕ ਪ੍ਰਾਈਵੇਟ ਬੰਦੇ ਨੂੰ। ਉਹੀ ਕਾਰਨ ਆ ਵੀ ਉਹਨਾਂ ਨੇ ਵਿਸ਼ਵਾਸ ਪੈਦਾ ਕੀਤਾ। ਠੀਕ ਆ ਜੀ। ਅਸੀਂ ਆਪ ਖੁਦ ਮੈਂ ਗਵਾਹ, ਠੀਕ ਆ ਜੀ, ਅਮੇਰਾ ਕੰਪਨੀ ਦਾ, ਸਾਡੇ ਮੰਨ ਲਓ ਉਹਨਾਂ ਕੋਲੇ ਘੱਟੋ ਘੱਟ ਤਿੰਨ ਕਰੋੜ ਦੀ ਅਮਾਊਂਟ ਪਈ ਰਹੀ ਹੈ। ਠੀਕ ਆ ਜੀ। ਚਲੋ ਡਿਲੇ ਹੋ ਹੋ ਜਾਂਦਾ, ਅੱਗੇ ਪਿੱਛੇ ਹੋ ਜਾਂਦਾ, ਪਰ ਸਾਡਾ ਵਿਸ਼ਵਾਸ ਸੀ। ਹੁਣ ਮੇਰੀ ਜ਼ਮੀਨ ਉਹੀ ਆ ਕੇ ਲੈਣ, ਯਾਰ ਮੈਂ ਪ੍ਰਾਈਜ਼ ਤਾਂ ਡਬਲ ਕਰ ਦੂੰ, ਪਰ ਉਹ ਮਤਲਬ ਮੈਂ ਉਹਨਾਂ 'ਤੇ ਵਿਸ਼ਵਾਸ ਕਰੂੰਗਾ। ਆਪ ਦੀ ਸਰਕਾਰ 'ਤੇ ਮੰਨ ਲਓ ਕਿਹੜੀ ਗੱਲੋਂ ਵਿਸ਼ਵਾਸ ਕਰੀਏ? ਕੀ ਅੱਜ ਤੱਕ ਸਹੀ ਹੋਇਆ? ਕੁਛ ਹੋਇਆ ਸਹੀ?
ਲੱਗਦਾ ਨਹੀਂ ਕੁਛ ਵੀ ਸਹੀ ਹੋਇਆ ਵਾ।
ਕਿਸੇ ਨੂੰ ਕਿਸੇ ਨੂੰ ਨਹੀਂ, ਨਾ ਇੰਡੀਅਨ ਨੂੰ ਲੱਗਦਾ ਨਾ ਐਨ ਆਰ ਆਈ ਨੂੰ ਲੱਗਦਾ। ਐਨ ਆਰ ਆਈ ਤਾਂ ਹੁਣ ਸਾਡੇ 'ਤੇ ਹੱਸਦੇ ਨੇ ਵੀ ਫੜ ਲਿਆ ਬਾਂਸ ਜਾ ਕੇ ਪੰਜਾਬ। ਹੁਣ ਉਹ ਬਾਂਸ ਫੜੀ ਬੈਠੇ ਹਾਂ ਅਸੀਂ, ਸੋਚੀ ਜਾਂਦੇ ਆ ਵੀ ਇੱਧਰ ਵੀ ਪੈਸਾ ਲਾ ਲਿਆ।
ਐਨ ਐਨ ਆਰ ਆਈ ਦੇ ਲਈ ਤਾਂ ਪੰਜਾਬ ਸਰਕਾਰ ਦੇ ਵੱਲੋਂ ਉਪਰਾਲੇ ਬਹੁਤ ਕੀਤੇ ਗਏ ਸੀ ਕਿ ਰਿਸ਼ਤਿਆਂ ਨੂੰ ਲੈ ਕੇ ਹੋਵੇ ਜਾਂ ਹੋਰ ਬਾਕੀ ਚੀਜ਼ਾਂ ਹੋ ਕੇ, ਦੇਖਿਆ ਹੋਣਾ ਪਿੱਛੇ ਜੇ ਤੁਸੀਂ, ਉਹ ਤੁਹਾਨੂੰ ਉਪਰਾ ਜਿਹੜੇ ਉਪਰਾਲੇ ਕੀਤੇ ਚੰਗੇ ਨਹੀਂ ਲੱਗੇ ਹੈਗੇ?
ਓ ਵਾਹ, ਕਿ ਕਿਹੜੇ ਉਪਰਾਲੇ?
ਲੱਗਦਾ ਨਹੀਂ ਕੁਝ ਹੈਗੇ ਨੇ।
ਉਪਰਾਲੇ ਤਾਂ ਬਾਈ ਬਹੁਤ ਆ। ਚਲੋ ਜਿਵੇਂ ਪਿੱਛੇ ਜੇ ਨਾ ਜਦੋਂ ਲਾਈਟ ਆਈ, ਪਿਛਲੇ ਝੋਨੇ ਵੇਲੇ ਮੈਂ ਖੇਤੀ ਨਹੀਂ ਕਰਦਾ ਸੀ, ਉਦੋਂ ਬਹੁਤ ਸਾਡੇ ਪਿੰਡ ਦੇ ਬੰਦੇ ਵੀ ਆਮ ਆਦਮੀ ਨਾਲ ਜੁੜੇ ਬਈ ਬਿਜਲੀ ਭਗਵੰਤ ਮਾਨ ਨੇ ਕਿਹਾ ਸੀ ਵੀ ਵਾਕਈ ਯਾਰ ਮੋਟਰਾਂ ਬੰਦ ਕਰਾਤੀਆਂ। ਉਹ ਤਾਂ ਬਾਈ ਤੇਰੀ ਗੱਲ ਮੰਨ ਗਏ ਭਗਵੰਤ ਸਿਆਂ ਵੀ ਕੀਤਾ ਤੂੰ ਵਾਕਈ, ਲੋਕ ਤਾਂ ਨਹੀਂ ਤੇਰੇ ਨਾਲ ਬਹੁਤ ਸਹਿਮਤ ਸੀ, ਹਜੇ ਅਸੀਂ ਊਈਂ ਛੱਡ ਦੇਣਾ ਜਾਂ, ਪਰ ਉਦੋਂ ਬਾਅਦ ਅਸੀਂ ਨਹੀਂ ਬਾਈ ਕੁਛ ਦੇਖਿਆ। ਉਪਰਾਲਾ ਮੈਂ ਕੀ ਦੱਸਾਂ ਤੈਨੂੰ, ਉਪਰਾਲਾ ਹੁਣ ਕੀ ਕੀਤਾ ਹੋਇਆ
ਤੇ ਰਜਿਸਟ੍ਰੇਸ਼ਨ ਨੂੰ ਲੈ ਕੇ ਵੀ ਹੋਇਆ ਸੀਗਾ ਵੀ ਜਿਹੜੇ ਐਨ ਆਰ I ਦੀਆਂ ਜ਼ਮੀਨਾਂ ਨੇ ਉਸ ਚੀਜ਼ ਨੂੰ ਲੈ ਕੇ।
ਉਹ ਵੀ ਦੱਸਦਾ। ਅੱਛਾ ਜੀ, ਐਨ ਆਰ ਆਈਆਂ ਦੀ ਜ਼ਮੀਨਾਂ ਦੇ ਪਹਿਲਾਂ ਐਨ ਆਰ ਆਈ 'ਤੇ ਆ ਜਾਓ। ਐਨ ਆਰ ਆਈ 'ਤੇ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਇਹਨਾਂ ਨੇ ਮੰਤਰੀ ਲਾਇਆ, ਠੀਕ ਆ ਜੀ। ਉਹ ਐਨ ਆਰ ਆਈ ਸੀਗੇ, ਉਹਨਾਂ ਨੂੰ ਐਨ ਆਰ ਆਈ ਜਿਵੇਂ ਅੱਗੇ ਦੀ ਅੱਗੇ ਲੋਕ ਇੱਕ ਦੂਜੇ ਨੂੰ ਜਾਣਦੇ ਸੀ, ਠੀਕ ਆ ਜੀ। ਉਹ ਵਧੀਆ ਕੰਮ ਕਰ ਰਹੇ ਸੀ, ਇਹਨਾਂ ਨੇ ਉਹ ਨਹੀਂ ਬਖਸ਼ੇ, ਉਹ ਵੀ ਲਾਹ ਕੇ ਮਾਰੇ, ਠੀਕ ਆ ਜੀ। ਉਹਦੀ ਥਾਂ 'ਤੇ ਸੰਜੀਵ ਮਿੱਤਲ ਖਣੀ ਅਰੋੜਾ ਕਾ ਸਿੰਘ ਕੀ ਆ ਨਾ, ਉਹ ਲੁਧਿਆਣੇ ਵਾਲੇ ਉਹ ਆ ਗਏ। ਫਿਰ ਬਾਈ ਲੋਕੋ ਤੁਸੀਂ ਵੀ ਵੋਟ ਪਾਉਣ ਤੋਂ ਪਹਿਲਾਂ ਯਾਰ ਮਾੜਾ ਜਿਹਾ ਤਾਂ ਸੋਚੋ ਨਾ ਭਰਾ, ਕਿਸੇ ਨਾਲ ਤਾਂ ਯਾਰ ਖੜੋ। ਸਾਈਕਲ ਦਾ ਵੀ ਸਟੈਂਡ ਹੁੰਦਾ, ਹੁਣ ਸਾਡੇ ਪੰਜਾਬੀਆਂ ਦਾ ਤਾਂ ਸਟੈਂਡ ਖਤਮ ਆ ਯਾਰ, ਕੋਈ ਹੈਗਾ ਮੰਨ ਲਓ ਕਿਸੇ ਗੱਲੋਂ ਤਾਂ ਹੀ ਤਾਂ ਸਾਡੇ ਛਿੱਤਰ ਪੈਂਦੇ ਆ। ਫਿਰ ਇਹ ਹਿਸਾਬ ਨਾਲ ਤਾਂ ਪੈਣੇ ਵੀ ਚਾਹੀਦੇ ਆ, ਠੀਕ ਨਹੀਂ? ਕਿਸੇ ਨਾਲ ਤਾਂ ਖੜ੍ਹ ਜਾਓ ਯਾਰ। ਮੰਨ ਲਓ ਹਰੇਕ ਨੂੰ ਗਦਾਰ ਗਦਾਰ ਸੋਸ਼ਲ ਮੀਡੀਆ 'ਤੇ ਅੱਜ ਮੇਰੇ ਬਾਰੇ ਕੋਈ ਪਾ ਦੇਵੇ, ਲੈ ਵੀ ਦੇਖਣਾ ਹੀ ਨਹੀਂ, ਉਹਦੀ ਰੇਲ ਬੰਨ੍ਹ ਦਿੰਦੇ ਆ ਗਾਲਾਂ ਕੱਢ ਕੱਢ। ਯਾਰ ਤੁਸੀਂ ਕੀ ਕੀਤਾ? ਠੀਕ ਨਹੀਂ? ਤੁਸੀਂ ਆਪਣੇ ਥੱਲੇ ਦੇਖੋ, ਸੋਟਾ ਮਾਰੋ ਵੀ ਤੁਸੀਂ ਕੀ ਕੀਤਾ। ਉਹਨਾਂ ਨੂੰ ਬਦਲਣ ਦਾ ਰੀਜ਼ਨ ਕੀ ਸੀ ਧਾਲੀਵਾਲ ਸਾਹਿਬ ਨੂੰ? ਜਾਂ ਤਾਂ ਉਹਨਾਂ ਨੇ ਜੇ ਕੁਛ ਗਲਤ ਕੀਤਾ ਤਾਂ ਸਾਨੂੰ ਉਹ ਦੱਸ ਦੇ, ਠੀਕ ਆ ਜੀ। ਤੇ ਇਹਦਾ ਮਤਲਬ ਇਹ ਤਾਂ ਫਿਰ ਹੁਣ ਦਿੱਲੀ ਵਾਲੇ ਆਪਦੇ ਜਿਹੜੇ ਖਾਸ ਬੰਦੇ ਆ ਉਹਨਾਂ ਨੂੰ ਖਿੱਚੀ ਤੁਰੇ ਆਉਂਦੇ ਆ ਤੇ ਦੂਜਿਆਂ ਨੂੰ ਸਾਈਡ ਤੇ ਲਾ ਦੇਣਗੇ, ਲਾਂਭੇ ਕਰ ਦੇਣਗੇ ਬਈ, ਪਰ ਲੋਕ ਇਹਨਾਂ ਨੂੰ ਲਾਂਭੇ ਕਰ ਦੇਣਗੇ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਪਾਲਿਸੀ ਨੂੰ ਲੈ ਕੇ, ਜਿਸ ਤਰੀਕੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਵਿਰੋਧ ਚੱਲਦਾ ਪਿਆ ਹੈ? ਐਨ ਆਰ ਆਈਜ਼ ਅੱਗੇ ਹੁਣ ਕੀ ਸੋਚਦੇ ਪਏ ਨੇ, ਬਾਹਰ ਜਾਣ ਦਾ ਸੋਚਦੇ ਪਏ ਨੇ ਜਾਂ ਇੱਥੇ ਰਹਿ ਕੇ ਇਸ ਲੜਾਈ ਨੂੰ ਲੜਨ ਦਾ ਸੋਚ ਰਹੇ?
ਮੈਂ ਤਾਂ ਵੀਰੇ ਆਪਦੀ ਜੇ ਗੱਲ ਕਰਾਂ, ਮੇਰੀ ਤਾਂ ਪੀ ਆਰ ਸਾਲ ਖੰਡ ਦੀ ਰਹਿ ਗਈ, ਠੀਕ ਆ ਜੀ, ਮੇਰੀ ਤਾਂ ਖਤਮ ਆ, ਰਿਕਾਰਡਡ ਆ ਇਹ ਗੱਲ, ਕੋਈ ਉੱਦਾਂ ਹੀ ਧੂੜ 'ਚ ਟੱਟੂ ਨਹੀਂ। ਤੇ ਪਰ ਬਹੁਤੇ ਐਨ ਆਰ ਆਈ ਆ ਜਿਹੜੇ ਉਹ ਆਪਦੀਆਂ ਜ਼ਮੀਨਾਂ ਵੇਚ ਕੇ ਉੱਥੇ ਜਾਣਗੇ। ਜਿੱਦਣ ਇਹ ਪਾਲਿਸੀ ਰੱਦ ਹੁੰਦੀ ਆ, ਇਹਨਾਂ ਨੇ ਤਾਂ ਵਿਚਾਰਿਆਂ ਨੇ ਉਹ ਵੀ ਕੱਢ ਦੇਣੇ ਆ ਜਿਹੜੇ ਆਪਦੇ ਮਾਂ ਪਿਓ ਕਰਕੇ ਪੰਜਾਬ 'ਚ ਬੈਠੇ ਸੀ ਨਾ, ਉਹ ਵੀ ਬੱਚੇ ਉੱਜੜ ਜਾਣਗੇ, ਉਹ ਵੀ ਲੋਕ ਤੁਰ ਜਾਣਗੇ ਵਾਪਸ। ਯਾਰ ਇਹ ਦੇਖੋ ਤੁਸੀਂ, ਕੈਨੇਡਾ ਇੱਕ ਬੇਗਾਨਾ ਮੁਲਕ ਆ, ਕਿੰਨੀ ਤਰ੍ਹਾਂ ਦੀ ਉੱਥੇ ਕਮਿਊਨਿਟੀ ਰਹਿੰਦੀ ਹੈ। ਯਾਰ ਸਾਨੂੰ ਤਾਂ ਇੱਜ਼ਤ ਫਿਰ ਬੇਗਾਨੇ ਦੇਈ ਜਾਂਦੇ ਆ ਬਾਈ। ਇੱਥੇ ਜਿਹੜਾ ਮਰਜ਼ੀ ਚੱਕ ਕੇ ਕਿਸੇ 'ਤੇ ਪਰਚਾ ਪਾ ਦੇਵੇ, ਕੱਲ੍ਹ ਨੂੰ ਮੇਰੇ 'ਤੇ ਪਾ ਦਿਓ, ਮੇਰੇ ਛਿੱਤਰ ਮਾਰ ਦਿਓ, ਉਹਦੇ ਮਾਰ ਦਿਓ। ਤੇ ਮੰਨ ਲਓ ਇੱਕ ਬੇਗਾਨਾ ਮੁਲਕ ਸਾਨੂੰ ਯਾਰ ਮੰਨ ਇੱਜ਼ਤ ਦਿੰਦਾ, ਜੋ ਆਪਦੇ ਪੁਰਾਣਿਆਂ ਨੂੰ ਦਿੰਦਾ ਉਵੇਂ ਹੀ ਸਾਨੂੰ ਨਵਿਆਂ ਨੂੰ ਦਿੰਦਾ, ਤੇ ਸਾਡੇ ਦੇਸ਼ 'ਚ ਇਹ ਕਿਉਂ ਨਹੀਂ ਹੋ ਸਕਦਾ? ਕਿੱਡੀ ਕੁ ਗੱਲ ਆ ਯਾਰ ਬਾਈ, ਤੁਸੀਂ ਖਾਣਾ ਵੀ ਆ ਖਾ ਲਓ, ਕੋਈ ਚੱਕਰ ਨਹੀਂ, ਪਰ ਜੇ ਲੱਖ ਖਾਣਾ ਜ਼ਰੂਰੀ ਨਹੀਂ, ਉੱਥੇ ਤੁਸੀਂ ਵੀਹ ਹਜ਼ਾਰ ਖਾ ਲਓ।
ਬਾਈ ਪ੍ਰਮਾਤਮਾ ਮੂਹਰੇ ਲੇਖਾ ਦੇਣਾ ਪੈਣਾ, ਇੱਥੇ ਹੀ ਸਭ ਕੁਛ ਆ, ਚੰਗਾ ਵੀ ਮਾੜਾ ਵੀ। ਔਰ ਇਹ ਗੱਲਾਂ ਆਪਣੇ ਮਾਨ ਸਾਹਿਬ ਕਰਦੇ ਰਹੇ ਨੇ ਵੀ ਆਹ ਬਾਦਲ ਪਰਿਵਾਰ ਬਾਰੇ ਬਈ ਇੱਥੇ ਹੀ ਸਾਰਾ ਕੁਛ ਆ, ਜਾਂ ਸੱਤਾ 'ਚ ਆ ਕੇ ਲੋਕ ਭੁੱਲ ਜਾਂਦੇ ਆ। ਹੁਣ ਤੁਸੀਂ ਵੀ ਮੇਰਾ ਭਰਾ ਬਣ ਕੇ ਇੰਨਾ ਧੱਕਾ ਨਾ ਕਰੋ, ਬਦਦੁਆਵਾਂ ਲੋਕਾਂ ਦੀਆਂ ਨਾ ਲਵੋ। ਹੱਥ ਬੰਨ੍ਹ ਕੇ ਬੇਨਤੀ ਆ, ਭਗਵੰਤ ਮਾਨ ਸਾਹਿਬ ਸੋਚੋ, ਪੰਜਾਬੀਆਂ ਨਾਲ ਖੜ੍ਹ ਜਾਓ। ਥੋਤੋਂ ਅਸੀਂ ਕੁਛ ਨਹੀਂ ਮੰਗਦੇ, ਬਿਜਲੀ ਸਾਨੂੰ ਨਹੀਂ ਫ੍ਰੀ ਚਾਹੀਦੀ, ਮੋਟਰਾਂ ਦੀ ਸਾਨੂੰ ਨਹੀਂ ਲਾਈਟ ਫ੍ਰੀ ਚਾਹੀਦੀ। ਅਸੀਂ ਆਪ ਮਿਹਨਤ ਕਰਕੇ ਅਸੀਂ ਆਪਦਾ ਖਾ ਸਕਦੇ ਹਾਂ। ਔਰ ਸਾਡੇ ਜਿਹੜੇ ਕਹਿੰਦੇ ਆ ਵੀ ਖੇਤੀ, ਪਹਿਲਾਂ ਤਾਂ ਸਾਡਿਆਂ ਦੇ ਡੰਡੇ ਫਿਰਨੇ ਚਾਹੀਦੇ ਆ, ਜਿਹੜੇ ਸਾਲਿਆਂ ਨੇ ਅਜੇ ਤੱਕ ਸਾਨੂੰ ਛੋਟੇ ਹੁੰਦਿਆਂ ਤੋਂ ਇਹ ਕਿਹਾ ਗਿਆ ਵੀ ਖੇਤੀ ਆ ਜਿਹੜਾ ਇਹ ਘਾਟੇ ਦਾ ਸੌਦਾ। ਉਹ ਕਿਹੜੇ ਹਿਸਾਬ ਨਾਲ ਘਾਟੇ ਦਾ ਸੌਦਾ? ਕਿਹੜੀ ਆਮਦਨ ਸੀ? ਮੇਰੇ ਕੋਲੋਂ ਬੰਦੇ ਆਉਣ ਲੈ ਕਿਹੜੇ ਕਹਿੰਦੇ ਆ ਘਾਟੇ, ਹੁਣ ਘਾਟੇ ਫਾਇਦਾ ਤਾਂ ਇਹ ਕਹਿੰਦੇ ਆ ਵੀ ਸਾਲੀ ਸਾਲ ਬਾਅਦ ਫੋਰਚੂਨਰ ਆ ਜੇ, ਦੋ ਕਰੋੜ ਦੀ ਕੋਠੀ ਬਣ ਜੇ। ਤੁਹਾਨੂੰ ਸਕੂਨ ਹੈਗਾ ਕਿ ਨਹੀਂ ਹੈਗਾ? ਤੁਸੀਂ ਆਪਦੀ ਰੋਟੀ ਖਾਂਦੇ ਹੋ। ਬਾਹਰਲੇ ਮੁਲਕਾਂ 'ਚ ਅਸੀਂ ਤੀਹ ਤੀਹ ਅਠੱਤੀ ਅਠੱਤੀ ਘੰਟੇ ਕੰਮ ਕਰਦੇ ਸੀ ਤਾਂ ਅਸੀਂ ਇੱਕ ਮਕਾਨ ਬਣਾਏ ਨੇ, ਠੀਕ ਆ ਜੀ। ਇੱਥੇ ਅਸੀਂ ਪੰਜਾਬ 'ਚ ਅੱਠ ਦਸ ਘੰਟੇ ਕੰਮ ਕਰਕੇ ਰਾਜੀ ਹਾਂ ਯਾਰ।
ਲੇਕਿਨ ਇੱਥੇ ਉਹੋ ਜਿਹੀ ਮਿਹਨਤ ਨਹੀਂ ਨਾ ਮਿਲਦੀ ਵੀ ਇਹ ਵੀ ਗੱਲ ਬਣ ਜਾਂਦੀ ਹੈ ਵਿੱਚ।
ਮਿਹਨਤ ਵੀਰੇ ਇਹ ਚਾਹੁੰਦੇ ਆ ਵੀ ਐਂ ਦਿਨਾਂ 'ਚ ਹੀ ਅਸੀਂ ਅਮੀਰ ਹੋ ਜਾਈਏ। ਉੱਥੇ ਲੋਕ ਸਾਲ-ਸਾਲ, ਮੈਂ ਟੋਰਾਂਟੋ 'ਚ ਰਹਿ ਕੇ ਕਦੇ ਸੀ ਐਨ ਟਾਵਰ ਅੱਜ ਤੱਕ ਨਹੀਂ ਦੇਖਿਆ, ਔਰ ਮੇਰੀ ਇੱਛਾ ਵੀ ਨਹੀਂ ਸੀ। ਮੈਂ ਦੋਸਤਾਂ ਨਾਲ ਜਾਣਾ ਪਸ- ਪਸੰਦ ਕਰਦਾ ਸੀ ਵੀ ਕਈ ਬੰਦੇ ਫੈਮਲੀਆਂ ਨਾਲ ਜ਼ਿਆਦਾ ਹੈਪੀ ਹੁੰਦੇ ਹਨ, ਬਈ ਮੈਨੂੰ ਦੋਸਤਾਂ ਨਾਲ, ਮੇਰੇ ਦੋਸਤ ਉੱਥੇ ਹੁੰਦੇ ਪੁਰਾਣੇ, ਮੈਂ ਜ਼ਰੂਰ ਜਾਂਦਾ। ਪਰ ਜਾਣੀ ਕੋਈ ਵੀ ਅਸੀਂ ਉੱਥੇ ਉਹ ਨਹੀਂ ਦੇਖ ਸਕੇ ਵੀ ਮੰਨ ਲਓ ਕੰਮ ਅਸੀਂ ਘੱਟੋ ਘੱਟ ਪੰਜ ਛੇ ਸਾਲ ਅਸੀਂ ਬਹੁਤ ਕੰਮ ਕੀਤਾ। ਔਰ ਇੱਥੇ ਜੇ ਦੇਖੀਏ, ਇੱਥੇ ਅਸੀਂ ਮੁਲਕ ਨੂੰ ਗਾਲਾਂ ਹੀ ਕੱਢੀਆਂ। ਮੈਂ ਕੀਤਾ ਕੀ ਆ? ਮੈਂ ਕਿਹੜਾ ਜਾਂ ਜਿਹੜਾ ਵੀਰ ਵੀ ਕਹਿੰਦਾ ਚੰਗਾ ਮਾੜਾ, ਇਹ ਮੁਲਕ ਨੂੰ ਆਪਾਂ ਚੰਗਾ ਮਾੜਾ ਕਹਿੰਦੇ ਆ, ਆਪਾਂ ਕੰਮ ਕੀ ਕੀਤਾ? ਆਪਾਂ ਮਿਹਨਤ ਕਿੰਨੀ ਕੁ ਕੀਤੀ ਆ? ਠੀਕ ਆ ਜੀ। ਆਪਾਂ ਆਪਦੇ ਬਾਪ ਨੂੰ ਬੁੜਾ ਕਹਿਣੋਂ ਨਹੀਂ, ਫਾਦਰ ਨਹੀਂ ਕਹਿ ਸਕੇ, ਆਪਾਂ ਬੁੜਾ ਹਜੇ ਤੱਕ ਸ਼ਬਦ ਵਰਤਦੇ ਆ, ਤੇ ਅਸੀਂ ਕਿੱਥੋਂ ਕਾਮਯਾਬ ਹੋਣਾ ਬਾਈ? ਕੁਛ ਕਰਕੇ ਤਾਂ ਦੇਖੋ ਨਾ ਯਾਰ, ਜ਼ੀਰੋ ਤੋਂ ਸ਼ੁਰੂ ਹੋ ਜਾਓ। ਉੱਥੇ ਜਾ ਕੇ ਵੀ ਅਸੀਂ ਫੈਕਟਰੀਆਂ 'ਚ ਗਏ ਆ, ਠੀਕ ਨਹੀਂ, ਕਾਰਾਂ ਦੇ ਮੈਟ ਬਣਦੇ ਸੀ, ਉੱਥੇ ਕੰਮ ਕੀਤਾ, ਫਿਰ ਦੂਜੀ ਸ਼ਿਫਟ ਬਾਰਾਂ ਘੰਟੇ ਕਿਤੇ ਹੋਰ ਲਾਉਣੀ, ਸਾਰੇ ਭਰਾ ਕਰਦੇ ਨੇ ਔਰ ਉਹ ਤਾਂ ਹੀ ਸਭ ਕੁਝ ਮਿਲ ਜਾਂਦਾ। ਪਰ ਇਹ ਚਾਹੁੰਦੇ ਆ ਵੀ ਦਿਨਾਂ 'ਚ ਹੀ ਆ ਜਾਵੇ। ਖੇਤੀ 'ਚ ਵੀ ਇਦਾਂ ਹੀ ਆ, ਸਬਰ ਰੱਖੋ, ਮਹਾਰਾਜ ਦਾ ਸ਼ੁਕਰ ਕਰੋ। ਪੈਸੇ ਨਾਲ ਸੰਤੁਸ਼ਟੀ ਨਹੀਂ ਆਉਂਦੀ, ਪਰ ਜਦ ਨੂੰ ਸਮਾਂ ਲੰਘ ਜਾਂਦਾ, ਜਦ ਨੂੰ ਸਾਨੂੰ ਪਤਾ ਲੱਗਦਾ। ਪਰ ਆ ਸਰਕਾਰਾਂ ਨੂੰ ਆਖਰ 'ਚ ਹੱਥ ਬੰਨ੍ਹ ਕੇ ਬੇਨਤੀ ਆ, ਨਾ ਕਰੋ ਯਾਰ ਧੱਕਾ, ਨਾ ਦਰਸੀਸਾਂ ਲਓ, ਹੱਥ ਬੰਨ੍ਹ ਕੇ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ।
Thank you.
ਸੋ ਵਧੇਰੀ ਅਪਡੇਟਸ 'ਚ ਜੁੜੇ ਰਹੋ Mitti ਦੇ ਨਾਲ।